ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਟੀ ਪੁਲਿਸ ਹਾਏ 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 ਹਾਏ। ਪੱਟੀ ਪੁਲਿਸ ਹਾਏ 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 ਹਾਏ।
ਇੱਕ ਪਾਸੇ ਕਿਸਾਨੀ ਅੰਦੋਲਨ, ਕਿਸਾਨੀ ਸਾਡੀ ਧਰਨਿਆਂ ਦੇ ਉੱਤੇ ਆ, ਇੱਕ ਪਾਸੇ ਵਪਾਰੀ ਸਾਡੇ ਜਿਹੜੇ ਆ ਉਹ ਧਰਨਿਆਂ ਦੇ ਉੱਤੇ ਆ।
ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇਖੋ, ਇੱਥੇ ਚੋਰਾਂ ਦਾ ਜ਼ੋਰ ਪੈ ਗਿਆ ਹੈ, ਪ੍ਰਸ਼ਾਸਨ ਗੱਲ ਨਹੀਂ ਕਿਸੇ ਦੀ ਸੁਣਦਾ। ਜੇਕਰ ਇਹਨਾਂ ਨੂੰ ਕੋਈ ਕਹਿੰਦਾ ਤੇ ਕਹਿੰਦੇ ਜੀ ਸਾਡੇ ਕੋਲ ਨਫਰੀ ਹੈ ਨਹੀਂ, ਜੇ ਚੋਰ ਫੜਾਉਣੇ ਤੁਸੀਂ ਆਪ ਫੜਾਓ। ਪਹਿਲਾਂ ਤਾਂ ਇਹ ਪਹਿਲਾਂ ਗੱਲ ਇਹ ਕਹਿੰਦੇ ਆ ਵੀ ਚੋਰੀ ਜਿਹੜੀ ਕਰਦੇ ਤੁਸੀਂ ਆਪ ਹੀ ਕਰਕੇ ਤੇ ਆਪ ਹੀ ਆਪ ਹੀ ਇੱਥੇ ਦਰਖਾਸਤਾਂ ਦਿੰਦੇ ਹੋ। ਮੁੰਸ਼ੀ ਕੋਲ ਰਿਪੋਰਟ ਲਿਖਾਉਣ ਆਇਆ ਤੇ ਮੁੰਸ਼ੀ ਕਹਿੰਦਾ ਜੀ ਮੈਂ ਤੇਰੀ ਗੱਲ ਨਾ ਦੋ ਮਿੰਟ ਬਾਅਦ ਚ ਸੁਣਦਾ ਹਾਂ।
ਹੂੰ
ਉਹ ਗੱਲ ਉੱਠ ਕੇ ਤੇ ਜਾ ਕੇ ਐਸਐਚਓ ਨੂੰ ਆਂਦਾ ਵੀ ਇਦਾਂ ਇੱਕ ਕੇਸ ਆਇਆ ਟਰੱਕ ਚੋਰੀ ਦਾ, ਕੀ ਕਰੀਏ?
ਹੂੰ ਹੂੰ
ਕਹਿੰਦਾ ਉਹਨੂੰ ਭਜਾ ਦੇ।
ਟਰੱਕ ਚੋਰੀ ਹੋ ਗਿਆ ਤੁਹਾਡਾ?
ਹਾਂਜੀ, ਬਾਰਾਂ ਚੱਕੀ ਗੱਡੀ ਮੇਰੀ ਚੋਰੀ ਹੋਈ ਏ। ਉਹ ਉਹ ਤੇਈ ਸੰਨ ਦੀ, ਤੇਈ ਦਾ ਚੌਥੇ ਮਹੀਨੇ ਦੀ।
ਕਦੋਂ ਦੀ ਗੱਲ ਹੈ? ਲੱਭਾ ਹੀ ਨਹੀਂ ਅਜੇ ਤੱਕ?
ਨਹੀਂ, ਟਰੱਕ ਲੱਭ ਲੱਭ- ਚੋਰ ਲੱਭ ਗਏ, ਚੋਰ ਲੱਭ ਕੇ ਚੋਰ ਫੜਾਏ।
ਅੱਛਾ, ਹਾਂ,
ਐਸਐਸਪੀ ਤੋਂ ਮਾਰਕ ਕਰਾਈ, ਮੈਂ ਉੱਥੇ ਰੋਇਆ ਕਰਲਾਇਆ।
ਠੀਕ ਹੈ।
ਚੋਰ ਵੀ ਫੜੇ, ਚੋਰਾਂ ਦੇ ਚੋਰੀ ਕੀਤੀ ਆ, ਯੂਪੀ ਵੇਚ ਆਏ ਆ।
ਅੱਛਾ,
ਤੇ ਮੈਨੂੰ ਆਂਦਾ ਜੀ ਮੈਨੂੰ ਅਹ, ਅਹ, ਮੈਨੂੰ ਉੱਥੋਂ ਆ ਆ ਗਿਆ ਜੀ ਆਪਣੇ ਆ, ਆਪਣੀ ਪਾਰਟੀ ਵੱਲੋਂ, ਆਮ ਪਾਰਟੀ ਵੱਲੋਂ ਵੀ ਇਹਦੀ ਬੱਬੇ ਦੀ ਮਦਦ ਨਹੀਂ ਕਰਨੀ।
ਕਿਹਨੇ ਕਿਹਾ?
ਇਹ ਆਪਣੇ ਐਸਐਚਓ ਹਰਪ੍ਰੀਤ ਨੇ,
ਐਸਐਚਓ ਨੇ ਕਿਹਾ ਵੀ ਆਮ ਆਦਮੀ ਪਾਰਟੀ ਲੋਕ ਕਿਹਾ ਬਾਬੇ ਦੀ ਮਦਦ ਨਹੀਂ ਕਰਨੀ।
ਹਾਂ, ਕਿ ਮੈਨੂੰ ਉਹਨਾਂ ਨੇ ਲਵਾਇਆ ਹੋਇਆ।
ਅੱਛਾ,
ਭਾਜੀ, ਰੋਜ਼ ਦਿਹਾੜੀ ਕਦੀ ਮੋਟਰਸਾਈਕਲ ਚੋਰੀ ਹੋ ਜਾਂਦਾ, ਕਦੀ ਕੁਝ ਹੋ ਜਾਂਦਾ, ਕਦੀ ਉਹ ਦੁਕਾਨਦਾਰ ਇਕੱਲਾ ਬਹਿ ਨਹੀਂ ਸਕਦਾ।
ਕਿਤੇ ਇਸ ਤਰ੍ਹਾਂ ਤਰ੍ਹਾਂ ਦੀ ਵੀ ਤੁਹਾਡਾ ਕੋਈ ਵਿਰੋਧੀ ਧਿਰ ਨਾਲ ਤਾਂ ਨਹੀਂ ਸੰਬੰਧ ਹੈਗਾ?
ਭਾਜੀ, ਇਹੋ ਜਿਹਾ ਕੋਈ ਮਸਲਾ ਨਹੀਂ, ਤੁਸੀਂ ਇਹਨੂੰ ਕੈਮਰਾ ਤੇ ਘੁਮਾਓ, ਆ ਸਾਰੇ ਵਿਰੋਧੀ ਆ ਇਹਨਾਂ ਦੇ। ਜੇ ਇੱਕ ਦੋ ਬੰਦੇ ਵਿਰੋਧੀ ਬੋਲਦੇ ਹੋਣਗੇ, ਵਿਰੋਧੀਆਂ ਬੋਲਣਾ ਵੀ ਆ, ਪਰ ਆ ਸਾਰੇ ਵਿਰੋਧੀ ਥੋੜੀ ਜਿਹੜਾ ਸਾਰਾ ਬਾਜ਼ਾਰ ਬੰਦ ਆ।
ਬਾਈ ਜੀ, ਜਿਹੜੇ ਸਵਾਲ ਲੋਕਾਂ ਨੇ ਕਰਨੇ ਮੈਂ ਉਹ ਪੁੱਛ ਰਿਹਾ ਜੀ। ਜੀ
ਮੈਨੂੰ ਪਤਾ ਤੁਸੀਂ ਵੀ ਨਹੀਂ ਚਲਾਉਣਾ।
ਤਾਂ ਵੀ ਆਹ ਪੁਆਇੰਟ ਜਿਹੜੇ ਜ਼ਰੂਰ ਕੱਟ ਕੇ ਲਾਇਓ ਤੇ ਮੇਨ ਪੁਆਇੰਟਾਂ ਦੇ ਵਿੱਚ ਚਲਾਇਓ। ਭਾਈ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਵੀ ਤੁਸੀਂ ਵੀਡੀਓ ਚਲਾਉਂਦੇ ਨਹੀਂ ਜੇ। ਕਿ ਕੈਬਨਿਟ ਮੰਤਰੀ ਸਾਹਿਬ ਨੂੰ ਮੈਂ ਸਵਾਲ ਕੀਤਾ ਸੀਗਾ ਵੀ ਨਸ਼ੇ ਦਾ ਮੁੱਦਾ ਅੱਜ ਵੀ ਉੱਥੇ ਹੈ, ਤੇ ਉਹਨਾਂ ਦਾ ਜਵਾਬ ਅੱਗੋਂ ਮੈਨੂੰ ਪਤਾ ਕੀ ਮਿਲਿਆ? ਉਹ ਕਹਿੰਦੇ ਜੀ ਜਵਾਬ ਇਹ ਆ ਕਿ ਤੁਸੀਂ ਅਮਰੀਕਾ ਤੋਂ ਜਾ ਕੇ, ਕੈਨੇਡਾ ਤੋਂ ਜਾ ਕੇ ਪੁੱਛੋ, ਉੱਥੇ ਨਸ਼ਾ ਨਹੀਂ ਹੈਗਾ। ਇਹ ਵੀਡੀਓ ਮੈਂ ਚਲਾਈ ਸੀ। ਨਸ਼ੇ ਦਾ ਮੁੱਦਾ ਉੱਥੇ ਹੀ ਅੱਜ ਵੀ ਖੜਾ ਹੈ।
ਇਹ ਨਹੀਂ ਅਸੀਂ ਕਹਿੰਦੇ ਵੀ ਨਸ਼ਾ ਬਿਲਕੁਲ ਬੰਦ ਹੋ ਗਿਆ। ਇਹ ਇਕੱਲੇ ਪੰਜਾਬ ਦੀ ਪ੍ਰੋਬਲਮ ਨਹੀਂ ਵੀਰ ਜੀ, ਇਹ ਪੂਰੀ ਦੁਨੀਆ ਦੀ ਪ੍ਰੋਬਲਮ ਹੈ।
ਹੂੰ ਸਰ ਜੀ, ਇੱਕ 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 ਮਿੰਟ
ਗੱਲ ਸੁਣੋ ਇੱਕ ਮਿੰਟ, ਕੈਨੇਡਾ ਅਮਰੀਕਾ 'ਚ ਓਵਰਡੋਜ਼ ਨਾਲ ਮੁੰਡੇ ਮਰਦੇ ਆ, ਉੱਥੇ ਨਹੀਂ ਤੁਸੀਂ ਜਾ ਕੇ ਸਵਾਲ ਕੀਤਾ, ਉੱਥੇ ਵੀ ਕਰੀ।
ਜੀ।
ਪੰਦਰਾਂ ਤਰੀਕ ਨੂੰ ਭਾਜੀ ਆਪਣਾ ਮੋਟਰਸਾਈਕਲ ਚੋਰੀ ਹੋਇਆ, ਥਾਣੇ ਰਿਪੋਰਟ ਲਿਖਾਈ, ਬਕਾਇਦਾ ਫੋਟੋਆਂ ਵੀ ਕਢਾਈਆਂ।
ਹੂੰ
ਵੇਖੋ ਵੇਖੋ ਸਰ, ਕੋਈ ਕਾਰਵਾਈ ਨਹੀਂ ਹੋਈ ਸਾਡੀ।
ਹਾਂ,
ਉਲਟਾ ਪੁਲਿਸ ਕਹਿੰਦੀ ਭਾਜੀ ਬੰਦੇ ਫੜ ਕੇ ਦੇ ਦਿਓ।
ਇੱਥੇ ਅਸੀਂ ਉਦੋਂ ਰਿਪੋਰਟ ਦੇਣ ਵਾਲੇ ਪੰਦਰਾਂ ਜਣੇ ਇੱਥੇ ਧੂੰਆਂ ਸੇਕਣ ਦਾ, ਗੱਡੀ ਇੱਥੇ ਲੱਗੀ ਤੇ ਕੋਈ ਬੰਦਾ ਬਾਜ਼ਾਰ ਦੇ ਵਿੱਚ ਨਹੀਂ ਹੈਗਾ, ਕੋਈ ਚੌਕੀਦਾਰ। ਅਸੀਂ ਤੇ ਖੁਦ ਚੌਕੀਦਾਰ ਰੱਖਿਆ ਹੋਇਆ ਵਾ।
ਅਸੀਂ ਸਾਡੀ ਪੁਲਿਸ ਪੂਰਾ ਆਪਣਾ ਕੰਮ ਕਰ ਰਹੀ ਹੈ ਜੀ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਟੀ ਪੁਲਿਸ ਹਾਏ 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 ਹਾਏ। ਪੱਟੀ ਪੁਲਿਸ ਹਾਏ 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 ਹਾਏ।
ਅੱਜ ਤੁਹਾਨੂੰ ਰੰਗਲੇ ਪੰਜਾਬ ਦੀ ਤਸਵੀਰ ਦਿਖਾਉਣ ਲੱਗਣਾ ਹੈ। ਰੰਗਲਾ ਪੰਜਾਬ, ਕਦੇ ਸਾਡਾ ਪੰਜਾਬ ਭਲਵਾਨਾਂ ਦੇ ਨਾਂ ਤੋਂ ਜਾਣਿਆ ਜਾਂਦਾ ਸੀ, ਕਦੇ ਪੰਜਾਬ ਹੱਸਦਾ ਗਾਉਂਦਾ ਤੇ ਨੱਚਦਾ ਨਜ਼ਰ ਆਉਂਦਾ ਸੀ, ਪਰ ਅੱਜ ਪੰਜਾਬ ਦੀਆਂ ਤਸਵੀਰਾਂ ਜਿਹੜੀਆਂ ਦੇਖ ਕੇ ਬਹੁਤ ਹੈਰਾਨੀ ਹੁੰਦੀ ਹੈ ਕਿ ਕੀ ਇਹ ਇਹ ਸਾਡਾ ਉਹੀ ਪੰਜਾਬ ਸੀ? ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਿਹੜਾ ਵਾ ਉਹ ਇਸੇ ਪੰਜਾਬ ਦੇ ਵਿੱਚ ਹੋਇਆ ਸੀ? ਤੁਸੀਂ ਆ ਸਾਹਮਣੇ ਤਸਵੀਰ ਇੱਕ ਦੇਖ ਲਓ, ਇਹ ਇੱਕ ਰੰਗਲੇ ਪੰਜਾਬ ਦੀ ਬਹੁਤ ਵੱਡੀ ਤਸਵੀਰ ਹੈ। ਇਸ ਤਸਵੀਰ ਦੇ ਮੁਤਾਬਕ ਇਹ ਜਿੰਨੇ ਵੀ ਲੋਕ ਨੇ ਸਾਰੇ ਕਾਰੋਬਾਰੀ ਲੋਕ ਨੇ। ਕੋਈ ਸੁਨਿਆਰੇ ਦੀ ਦੁਕਾਨ ਕਰਦਾ, ਕੋਈ ਕਰਿਆਨੇ ਵਾਲਾ ਹੈ, ਕੋਈ ਕਿਸੇ ਰਿਪੇਅਰਿੰਗ ਦੀ ਦੁਕਾਨ ਕਰਦਾ ਜਾਂ ਫਿਰ ਕੋਈ ਸਪੇਅਰ ਪਾਰਟ ਵੇਚਦਾ। ਇਹ ਸਾਰੇ ਕਾਰੋਬਾਰੀ ਲੋਕ ਨੇ। ਅੱਜ ਇਹ ਵੀ ਧਰਨੇ ਤੇ ਬੈਠ ਗਏ ਨੇ। ਇਹਨਾਂ ਨੂੰ ਧਰਨੇ ਤੇ ਬੈਠਣ ਦੀ ਲੋੜ ਕਿਉਂ ਪਈ, ਇਹ ਵੀ ਤੁਹਾਨੂੰ ਦੱਸਾਂਗੇ। ਇੱਕ ਪਾਸੇ ਕਿਸਾਨੀ ਅੰਦੋਲਨ, ਕਿਸਾਨੀ ਸਾਡੀ ਧਰਨਿਆਂ ਦੇ ਉੱਤੇ ਹੈ, ਇੱਕ ਪਾਸੇ ਵਪਾਰੀ ਸਾਡੇ ਜਿਹੜੇ ਆ ਉਹ ਧਰਨਿਆਂ ਦੇ ਉੱਤੇ ਆ। ਕਾਰਨ ਕੀ ਰਹੇ ਹੋਣਗੇ, ਇਹ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ। ਅੱਜ ਦੀ ਵੀਡੀਓ ਬਹੁਤ ਹੀ ਦੁਖਦਾਇਕ ਵੀਡੀਓ ਹੈ। ਨਾਲ ਮੈਂ ਇਹ ਵੀ ਦੱਸ ਦੇਵਾਂ, ਇਹ ਜਿਹੜਾ ਸ਼ਹਿਰ ਹੈ ਨਾ ਜੀ, ਇਹ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਉਹਨਾਂ ਦਾ ਸ਼ਹਿਰ ਹੈ ਤੇ ਉਹਨਾਂ ਦੇ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀ ਤਸਵੀਰ ਆਉਣੀ ਵਾਕਈ ਇਹ ਰੰਗਲੇ ਪੰਜਾਬ ਦੀ ਨਿਸ਼ਾਨੀ ਤਾਂ ਨਹੀਂ? ਆਓ ਕਰਦੇ ਹਾਂ ਗੱਲਾਂ ਬਾਤਾਂ, ਜਾਣਦੇ ਇਹਨਾਂ ਕੋਲੋਂ ਪੂਰੀ ਕਹਾਣੀ। ਸੋ ਦੋਸਤੋ, ਸਭ ਤੋਂ ਜ਼ਿਆਦਾ ਕਾਰੋਬਾਰੀ ਲੋਕ ਜਿਹੜੇ ਆ ਉਹ ਜਦੋਂ ਧਰਨੇ ਤੇ ਬੈਠ ਜਾਣ ਤੇ ਵਾਕਈ ਪਰੇਸ਼ਾਨੀ ਵਾਲੀ ਗੱਲ ਹੁੰਦੀ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਦੁਕਾਨਦਾਰ ਨੂੰ ਆਪਣੀ ਦੁਕਾਨ ਦੇ ਨਾਲ ਇੰਨਾ ਜ਼ਿਆਦਾ ਪਿਆਰ ਹੁੰਦਾ ਕਿ ਉਹ ਆਪਣੀ ਦੁਕਾਨ ਕਦੇ ਵੀ ਨਹੀਂ ਬੰਦ ਕਰਦਾ। ਸਾਡੇ ਨਾਲ ਭਾਈ ਸਾਹਿਬ ਜੁੜੇ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿਉਂ ਲੋੜ ਪੈ ਗਈ ਧਰਨਾ ਲਾਉਣ ਦੀ?
ਲੋੜ ਪਈ ਹੈ, ਵੇਖੋ ਇੱਥੇ ਚੋਰਾਂ ਦਾ ਜ਼ੋਰ ਪੈ ਗਿਆ ਹੈ। ਪ੍ਰਸ਼ਾਸਨ ਗੱਲ ਨਹੀਂ ਕਿਸੇ ਦੀ ਸੁਣਦਾ। ਜੇਕਰ ਇਹਨਾਂ ਨੂੰ ਕੋਈ ਕਹਿੰਦਾ ਤੇ ਕਹਿੰਦੇ ਜੀ ਸਾਡੇ ਕੋਲ ਨਫਰੀ ਹੈ ਨਹੀਂ, ਜੇ ਚੋਰ ਫੜਾਉਣੇ ਤੁਸੀਂ ਆਪ ਫੜਾਓ। ਹੈਂ, ਆਪ ਫੜਾਉਣ ਦੇ ਬਾਵਜੂਦ ਵੀ ਪਹਿਲਾਂ ਤਾਂ ਇਹ ਪਹਿਲਾਂ ਗੱਲ ਇਹ ਕਹਿੰਦੇ ਆ ਵੀ ਚੋਰੀ ਜਿਹੜੀ ਕਰਦੇ ਤੁਸੀਂ ਆਪ ਹੀ ਕਰਕੇ ਤੇ ਆਪ ਹੀ ਆਪ ਹੀ ਇੱਥੇ ਦਰਖਾਸਤਾਂ ਦਿੰਦੇ ਹੋ।
ਇਹਦੇ ਆਪ ਹੀ ਚੋਰੀ ਕਰਦੇ ਹੋ,
ਆਪ ਹੀ ਚੋਰੀ ਕਰਦੇ ਹੋ, ਆਪ ਹੀ ਦਰਖਾਸਤਾਂ ਦਿੰਦੇ ਹੋ।
ਕਿਹਨੇ ਕਿਹਾ ਤੁਹਾਨੂੰ
ਇਹ? ਇਹ ਜੀ ਪਹਿਲਾਂ ਤਾਂ ਇੱਥੇ ਹੈਗਾ ਸੀਗਾ ਮੁੰਸ਼ੀ।
ਅੱਛਾ।
ਹਰ ਗੁਰਪ੍ਰੀਤ।
ਅੱਛਾ।
ਗੁਰਪ੍ਰੀਤ ਮੁੰਸ਼ੀ ਸੀਗਾ ਤੇ ਇੱਥੇ ਵਿਰਦੀ ਐਸਐਚਓ ਸੀ ਵਿਰਦੀ। ਮੈਨੂੰ ਮੈਂ ਮੁੰਸ਼ੀ ਕੋਲ ਰਿਪੋਰਟ ਲਿਖਾਉਣ ਆਇਆ ਤੇ ਮੁੰਸ਼ੀ ਕਹਿੰਦਾ ਜੀ ਮੈਂ ਤੇਰੀ ਗੱਲ ਨਾ ਦੋ ਮਿੰਟ ਬਾਅਦ ਚ ਸੁਣਦਾ ਹਾਂ।
ਉਹ ਗੱਲ ਉੱਠ ਕੇ ਤੇ ਜਾ ਕੇ ਐਸਐਚਓ ਨੂੰ ਆਂਦਾ ਵੀ ਇਦਾਂ ਇੱਕ ਕੇਸ ਆਇਆ ਟਰੱਕ ਚੋਰੀ ਦਾ, ਕੀ ਕਰੀਏ?
ਹੂੰ ਹੂੰ
ਕਹਿੰਦਾ ਉਹਨੂੰ ਭਜਾ ਦੇ, ਉਹਨੂੰ ਕਹੇ ਵੀ ਆਪਣਾ ਤੁਸੀਂ ਆਪ ਹੀ ਚੋਰੀ ਕਰਕੇ ਆਪ ਹੀ ਦਰਖਾਸਤਾਂ ਲਿਖਾਉਂਦੇ ਹੋ।
ਹੂੰ ਤੇ ਟਰੱਕ ਚੋਰੀ ਹੋ ਗਿਆ ਤੁਹਾਡਾ?
ਹਾਂਜੀ, ਬਾਰਾਂ ਚੱਕੀ ਗੱਡੀ ਮੇਰੀ ਚੋਰੀ ਹੋਈ ਏ।
ਕਦੋਂ ਦੀ ਗੱਲ ਹੈ?
ਉਹ ਉਹ ਤੇਈ ਸੰਨ ਦੀ, ਤੇਈ ਦਾ ਚੌਥੇ ਮਹੀਨੇ ਦੀ।
ਲੱਭਾ ਹੀ ਨਹੀਂ ਅਜੇ ਤੱਕ?
ਨਹੀਂ, ਟਰੱਕ ਲੱਭ ਲੱਭ- ਚੋਰ ਲੱਭ ਗਏ, ਚੋਰ ਲੱਭ ਕੇ ਚੋਰ ਫੜਾਏ।
ਅੱਛਾ। ਹਾਂ
ਐਸਐਸਪੀ ਤੋਂ ਮਾਰਕ ਕਰਾਈ, ਮੈਂ ਉੱਥੇ ਰੋਇਆ ਕਰਲਾਇਆ ਵੀ ਮੇਰੀ ਆਹ ਮਜਬੂਰੀ ਹੈ, ਮੈਨੂੰ ਨਿਹੱਥਾ ਕਰਤਾ ਚੋਰਾਂ ਨੇ ਤੇ ਮੇਰੀ ਕੋਈ ਸੁਣਵਾਈ ਨਹੀਂ, ਨਾ ਮੇਰੀ ਕੋਈ ਰਿਪੋਰਟ ਲਿਖਦੇ।
ਹਾਂ ਹੂੰ ਹੂੰ
ਫਿਰ ਉਹਨਾਂ ਨੇ ਐਸ ਐਸਐਚਓ ਨੂੰ ਮਾਰਕ ਕੀਤੀ।
ਹੂੰ
ਉਸ ਤੋਂ ਬਾਅਦ ਇੱਥੇ ਆ ਗਿਆ ਵਿਰ- ਵਿਰਦੀ ਤੋਂ ਬਾਅਦ ਹਰਪ੍ਰੀਤ ਸਿੰਘ ਐਸਐਚਓ।
ਹੂੰ
ਉਹਨਾਂ ਨੇ ਉਹਨਾਂ ਨੇ ਮੇਰੀ ਰਿਪੋਰਟ ਲਿਖ ਕੇ ਤੇ ਇੱਕ ਪਹਿਲਾਂ ਰਿਪੋਰਟ ਲਿਖੀ ਹੈ।
ਤੁਸੀਂ ਇਹ ਦੱਸੋ, ਸੁਣਵਾਈ ਹੋਈ ਕਿ ਨਹੀਂ ਹੋਈ, ਇਹ ਦੱਸੋ।
ਨਹੀਂ, ਸੁਣਵਾਈ ਪੂਰੀ ਨਹੀਂ ਹੋਈ।
ਸੁਣਵਾਈ ਨਹੀਂ ਹੋਈ, ਟਰੱਕ ਲੱਭਾ ਨਹੀਂ, ਚੋਰ ਵੀ ਫੜੇ ਗਏ?
ਨਹੀਂ, ਉਹ ਨ- ਟਰੱਕ ਲੱਭਿਆ, ਚੋਰ ਵੀ ਫੜੇ, ਚੋਰਾਂ ਦੇ ਚੋਰੀ ਕੀਤੀ ਆ, ਯੂਪੀ ਵੇਚ ਆਏ ਆ।
ਅੱਛਾ।
ਤੇ ਇਹਨਾਂ ਨੇ ਨਾ ਟਰ- ਨਾ ਟਰੱਕ ਦੇ ਚੋਰਾਂ ਨੂੰ ਟਰੱਕ ਦੇ ਕੋਲ ਲੈ ਕੇ ਗਏ ਆ, ਨਾ ਚੋਰਾਂ ਤੋਂ ਪੈਸਾ।
ਹੂੰ
ਅਠਾਰਾਂ ਲੱਖ ਦੀ ਗੱਡੀ ਚਾਰ ਲੱਖ ਦੀ ਵੇਚ ਆਏ ਆ। ਇਹਨਾਂ ਕੋਈ ਪੈਸਾ ਨਹੀਂ ਬਰਾਮਦ ਕੀਤਾ ਤੇ ਨਾ ਹੀ ਗੱਡੀ ਬਰਾਮਦ ਕਰਨ ਵਾਸਤੇ ਚੋਰਾਂ ਨੂੰ ਨਾਲ ਲੈ ਕੇ ਗਏ ਯੂਪੀ।
ਹੂੰ ਅੱਛਾ।
ਤੇ ਮੈਨੂੰ ਆਂਦਾ ਜੀ, ਮੈਨੂੰ ਅਹ, ਅਹ, ਮੈਨੂੰ ਉੱਤੋਂ ਆ ਆ ਗਿਆ ਜੀ ਆਪਣੇ ਆ- ਆਪਣੀ ਪਾਰਟੀ ਵੱਲੋਂ, ਆਮ ਪਾਰਟੀ ਵੱਲੋਂ ਵੀ ਇਹਦੀ ਬੱਬੇ ਦੀ ਮਦਦ ਨਹੀਂ ਕਰਨੀ।
ਹੂੰ ਕਿਹਨੇ ਕਿਹਾ?
ਇਹ ਆਪਣੇ ਐਸਐਚਓ ਹਰਪ੍ਰੀਤ ਨੇ।
ਐਸਐਚਓ ਨੇ ਕਿਹਾ ਵੀ ਆਮ ਆਦਮੀ ਪਾਰਟੀ ਲੋਕ ਕਿਹਾ ਬਾਬੇ ਦੀ ਮਦਦ ਨਹੀਂ ਕਰਨੀ।
ਹਾਂ, ਕਿ ਮੈਨੂੰ ਉਹਨਾਂ ਨੇ ਲਵਾਇਆ ਹੋਇਆ ਹੈ।
ਅੱਛਾ ਅੱਛਾ।
ਇੱਕ ਬੰਦਾ ਜਿੱਥੇ ਖਾਤੇ ਚੋਰ ਦੇ ਪੈਸੇ ਆਏ ਸੀਗੇ, ਉਹ ਚੋਰ ਨੂੰ ਮੈਂ ਤਿੰਨ ਵਾਰਾਂ ਫੜਾਇਆ ਇਹਨਾਂ ਨੂੰ, ਤਿੰਨੀ ਵਾਰਾਂ ਹੀ ਛਡਾ ਕੇ ਲੈ ਕੇ।
ਹੂੰ
ਕਹਿੰਦੇ ਜੀ, ਮੈਂ ਕਿਹਾ ਜੀ ਇਹਦੇ ਖਾਤੇ ਪੈਸੇ ਆਏ ਆ।
ਇਹ ਆਮ ਆਦਮੀ ਪਾਰਟੀ ਵਾਲੇ ਕਰ ਰਹੇ ਆ।
ਆ- ਆਮ ਆਦਮੀ ਪਾਰਟੀ ਦਾ।
ਹੂੰ
ਕਹਿੰਦਾ ਜੀ, ਮੈਂ ਕਿਹਾ ਇਹਦੇ ਖਾਤੇ ਪੈਸੇ ਆਏ ਆ ਤੇ ਐਸਐਚਓ ਸਾਹਿਬ ਆਂਦਾ ਵੀ ਇਹਦੇ ਖਾਤੇ ਪੈਸੇ ਆਇਆ ਤੇ ਕਿਵੇਂ ਕਰਨਾ?
ਹੂੰ
ਕਹਿੰਦਾ ਜੀ ਜਿਹੜਾ ਛਡਾਉਣ ਆਇਆ ਅਸ਼ਵਨੀ ਕੁਮਾਰ ਸ਼ਰਮਾ ਤੂਤਾਂ ਦਾ, ਉਹ ਕਹਿੰਦਾ ਜੀ ਇਹਦਾ ਇਹਦਾ ਨਾ ਖਾਤਾ ਚੈੱਕ ਕਰ ਲਓ।
ਹੂੰ ਹੂੰ
ਖਾਤਾ ਤਾਂ ਤਦ ਹੀ ਚੈੱਕ ਕਰਦੇ, ਖਾਤਾ ਨੰਬਰ ਦਿੰਦੇ।
ਹੂੰ
ਉਹਦੇ ਚੋਰ ਦੇ ਮੱਥੇ ਤੇ ਥੋੜੀ ਲਿਖਿਆ ਖਾਤਾ ਨੰਬਰ। ਬਸ ਇੰਨੀ ਹਰ ਵਾਰਾਂ ਤਿੰਨੀ ਵਾਰਾਂ ਇਹੀ ਕਹਿੰਦੇ ਇਹਦਾ ਖਾਤਾ ਚੈੱਕ ਕਰ ਲਓ, ਨਾ ਕਿ ਖਾ- ਨਹੀਂ ਮਿਲਿਆ ਇਨਸਾਫ।
ਮਤਲਬ ਤੁਹਾਨੂੰ ਇਨਸਾਫ ਅਜੇ ਤੱਕ ਨਹੀਂ ਮਿਲਿਆ। ਸੋ ਇਹ ਬਹੁਤ ਹੈਰਾਨੀਜਨਕ ਗੱਲਾਂ ਨੇ। ਆਪਾਂ ਕੁਝ ਹੋਰ ਲੋਕਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਧਰਨਾ ਲਾਉਣ ਦੀ ਲੋੜ ਕਿਉਂ ਪੈ ਗਈ। ਭਾਈ ਸਾਹਿਬ ਜੀ, ਇਹੋ ਇੱਥੇ ਸ਼ਹਿਰ ਦੇ ਰਹਿਣ ਵਾਲੇ ਹੋ?
ਨਹੀਂ, ਮੈਂ ਲੋਕਲ ਹੀ।
ਲੋਕਲ, ਉਹ ਲੋਕਲੀ ਮੈਂ ਕਹਿ ਰਿਹਾ ਜੀ, ਪਿੰਡ ਦਾ ਰਹਿਣ ਵਾਲਾ।
ਨਹੀਂ ਨਹੀਂ, ਸੌਰੀ, ਪਿੰਡ ਦਾ ਰਹਿਣ ਵਾਲਾ ਜੀ।
ਤੁਸੀਂ ਪੱਟੀ ਸ਼ਹਿਰ ਦੇ ਹੋ?
ਹਾਂਜੀ ਭਾਈ, ਪੱਟੀ।
ਕੀ ਕਿਉਂ ਲੋੜ ਪੈ ਗਈ ਜੀ ਤੁਹਾਨੂੰ ਇੱਥੇ ਧਰਨਾ ਲਾਉਣ ਦੀ?
ਭਾਜੀ ਰੋਜ਼ ਦਿਹਾੜੀ ਕਦੀ ਮੋਟਰਸਾਈਕਲ ਚੋਰੀ ਹੋ ਜਾਂਦਾ, ਕਦੀ ਕੁਝ ਹੋ ਜਾਂਦਾ, ਕਦੀ ਉਹ ਦੁਕਾਨਦਾਰ ਇਕੱਲਾ ਬਹਿ ਨਹੀਂ ਸਕਦਾ।
ਹੂੰ ਹੂੰ
ਜੇ ਬਹਿੰਦਾ ਵੀ ਹੈ ਤੇ ਉਹਨੂੰ ਡਰ ਆ ਵੀ ਸੱਤ ਵਜੇ ਦੁਕਾਨ ਬੰਦ ਕਰਕੇ ਘਰੇ ਜਾਓ ਆਪਦੇ।
ਹੂੰ
ਤੇ ਲੁੱਟਾਂ ਖੋਹ ਤੇ ਜੇ ਇਕੱਲਾ ਬੰਦਾ ਉਹ ਜੇ ਤਿੰਨ ਜਣੇ ਪੈ ਜਾਣਗੇ ਤੇ ਬੰਦਾ ਕੀ ਉੱਥੇ ਕਰ ਲੂ ਕੋਈ।
ਹੂੰ ਜਿੱਥੋਂ ਤੱਕ ਸਾਨੂੰ ਪਤਾ ਵੀ ਤੁਹਾਡੇ ਸ਼ਹਿਰ ਦਾ ਕੈਬਨਿਟ ਮੰਤਰੀ ਬਣੇ ਨੇ ਲਾਲਜੀਤ ਜੀ, ਉਹਨਾਂ ਦੇ ਪ੍ਰਸ਼ਾਸਨ ਦੇ ਵਿੱਚ ਉਹਨਾਂ ਦੇ ਬਿਲਕੁਲ ਤੁਸੀਂ ਆਂਢ ਗੁਆਂਢ ਇੱਥੋਂ ਥੋੜੀ ਦੂਰ ਉਹਨਾਂ ਦੀ ਕੋਠੀ ਹੈ, ਤੇ ਫਿਰ ਵੀ ਇਹ ਸਭ ਕੁਝ ਹੋਵੇ ਤੇ ਫਿਰ ਕਿਤੇ ਨਾ ਕਿਤੇ ਖਤਰੇ ਦੀ ਘੰਟੀ ਤਾਂ ਹੈ ਹੀ ਨਾ।
ਹਾਂਜੀ ਹਾਂਜੀ ਭਾਜੀ, ਆਪਾਂ ਤੇ ਵੋਟਾਂ ਦਿੱਤੀਆਂ ਸੀ, ਚਲੋ ਵਧੀਆ ਸੁਧਾਰ ਹੋਵੇ, ਪਰ ਕੋਈ ਫਾਇਦਾ ਨਹੀਂ ਹੋਇਆ।
ਹੂੰ
ਜੇ ਹਿਸਾਬ ਨਾਲ ਲੁੱਟਾਂ ਖੋਹਾਂ ਦਾ ਮੁੱਦਾ ਫੇਰ ਚੱਲ ਪਿਆ। ਇਸ ਕਰਕੇ ਵੋਟਾਂ ਤੇ ਚਲੋ ਜਿਨ੍ਹਾਂ ਨੂੰ ਮਰਜ਼ੀ ਪਾਈਆਂ ਹੋਣ, ਪਰ ਇੰਨਾ ਵੀ ਚਲੋ
ਅੱਛਾ, ਤੁਸੀਂ ਵੋਟ ਇਹਨਾਂ ਨੂੰ ਹੀ ਪਾਈ ਸੀ? ਅੱਛਾ ਅੱਛਾ ਅੱਛਾ, ਕਿਤੇ ਇਹ ਨਾ ਨਾ ਹੋਵੇ ਲੋਕ ਇਹ ਵੀਡੀਓ ਸੁਣ ਕੇ ਕਹਿਣ ਵੀ ਇਹ ਤਾਂ ਦੂਜੇ ਵਿਰੋਧੀ ਧਿਰਾਂ ਵਾਲੇ, ਇਹਨਾਂ ਦੇ ਕਰਨਾ ਹੀ ਹੁੰਦਾ ਜੀ।
ਸਰਕਾਰ ਚਲੋ ਸਾਰਿਆਂ ਦੀ ਇੱਕੋ ਜਿਹੀ ਹੁੰਦੀ ਆ, ਪਰ ਇੰਨਾ ਵੀ ਜਿਹੜੀ ਵੀ ਸਰਕਾਰ ਹੋਵੇ ਸਰਦਾਰ ਹੋਵੇ ਬਸ, ਹਾਂ, ਹੋਰ ਕੁਝ ਨਹੀਂ।
ਨਾ ਹੂੰ ਹੂੰ ਹੁਣ ਇਨਸਾਫ ਨਹੀਂ ਮਿਲ ਰਿਹਾ ਕਿਸੇ ਨੂੰ
ਹਾਂਜੀ ਹਾਂਜੀ, ਇਨਸਾਫ ਨਹੀਂ ਮਿਲਦਾ। ਦਿਨੋਂ ਦਿਨ ਲੁੱਟਾਂ ਖੋਹਾਂ ਜਿਹੜੀਆਂ ਬਹੁਤ ਜ਼ਿਆਦੀਆਂ ਵਧੀ ਜਾਂਦੀਆਂ।
ਜੀ। ਤੇ ਆਪਾਂ ਨਾ ਕੁਝ ਦੁਕਾਨਦਾਰ ਵੀਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਬਾਈ ਜੀ, ਸਭ ਤੋਂ ਜ਼ਿਆਦਾ ਨਾ ਵੈਸੇ ਦੁਕਾਨਦਾਰਾਂ ਨੂੰ ਜ਼ਿਆਦਾ ਪਿਆਰ ਹੁੰਦਾ, ਆਪਣੀ ਦੁਕਾਨ ਕਦੇ ਨਹੀਂ ਉਹ ਬੰਦ ਕਰਦਾ।
ਇਹਦਾ ਮੋਟਰਸਾਈਕਲ ਵੀਰ ਜੀ ਦਾ ਚੋਰੀ ਹੋ ਗਿਆ।
ਆਪਾਂ ਵੀ ਭਾਈ ਦੋ ਦੁਕਾਨਾਂ ਆਪਣੀਆਂ ਵੀਰ ਜੀ, ਤੇ ਡੇਲੀ ਦਾ ਆਪਣਾ ਕ- ਰੁਜ਼ਗਾਰ ਕਰਨ ਵਾਲੇ ਆ ਤੇ ਉਹ ਖਾਣ ਵਾਲੇ ਆ ਤੇ ਉਹ ਕਰਨ ਵਾਲੇ ਆ।
ਹੂੰ ਹੂੰ ਹੂੰ
ਤੇ ਪੰਦਰਾਂ ਤਰੀਕ ਨੂੰ ਭਾਜੀ ਆਪਣਾ ਮੋਟਰਸਾਈਕਲ ਚੋਰੀ ਹੋਇਆ, ਥਾਣੇ ਰਿਪੋਰਟ ਲਿਖਾਈ, ਬਕਾਇਦਾ ਫੋਟੋਆਂ ਵੀ ਕਢਾਈਆਂ।
ਹੂੰ
ਵੇਖੋ ਜੀ, ਵੇਖੋ ਸਰ, ਕੋਈ ਕਾਰਵਾਈ ਨਹੀਂ ਹੋਈ ਸਾਡੀ।
ਹੂੰ ਹਾਂ, ਹੂੰ
ਉਲਟਾ ਪੁਲਿਸ ਕਹਿੰਦੀ ਭਾਜੀ ਬੰਦੇ ਫੜ ਕੇ ਦੇ ਦਿਓ। ਬੰਦੇ ਅਸੀਂ ਫੜ ਕੇ ਥੋੜਾ ਦੇਣੇ,
ਬੰਦੇ ਫੜ ਕੇ ਦੇ ਦਿਓ। ਹਾਂ, ਅਸੀਂ ਥੋੜੀ ਫੜ ਕੇ ਦੇਵਾਂਗੇ
ਜੇ ਅਸੀਂ ਫੜ ਕੇ ਬੰਦੇ ਦੇਣੇ ਆ ਤੇ ਫਿਰ ਇਹਨਾਂ ਨੂੰ ਅਫਸਰ ਬਣਾਉਣ ਦਾ ਕੀ ਫਾਇਦਾ ਸਾਡਾ?
ਤੁਹਾਨੂੰ? ਟੈਕਸ ਕਾਹਦੇ ਲਈ ਦੇਣ ਦਾ?
ਹਾਂ, ਫਿਰ ਭਾਈ ਜਦੋਂ ਅਸੀਂ ਮੰਨ ਲਓ ਸਾਡੀ ਚੁੰਨੀਆਂ ਦੀ ਦੁਕਾਨ ਆ, ਪੰਜ ਪਰਸੈਂਟ ਸਾਡਾ ਜੀ ਐਸ ਟੀ ਲੱਗਦਾ, ਅਸੀਂ ਦਿੰਨੇ ਆ, ਬਿੱਲ ਪੈ ਪੱਕੇ।
ਹੂੰ ਹੂੰ
ਕਾਹਦੇ ਵਾਸਤੇ ਦਿੰਨੇ? ਇਸੇ ਕਰਕੇ ਦਿੰਨੇ ਵੀ ਸਾਡੀ ਕੋਈ ਸੁਣਵਾਈ ਹੋਵੇ ਜਾਂ ਕੱਲ ਨੂੰ ਕੋਈ ਕੰਮ ਪਵੇ।
ਹੂੰ ਬਿਲਕੁਲ।
ਤੇ ਵੇਲੋ ਆ ਫੋਟੋ ਵੇਲੋ, ਫਿਰ ਇੱਕ ਫੋਟੋ ਨਹੀਂ ਆ, ਤਿੰਨ ਚਾਰ ਕਲਿੱਪ ਆ ਮੇਰੇ ਕੋਲ, ਕੋਈ ਕਾਰਵਾਈ ਨਹੀਂ ਹੋਈ।
ਆ ਰਿਹਾ ਆ ਰਿਹਾ ਮੈਂ ਤੁਹਾਡੇ ਚੋਰਾਂ ਦੇ ਚਿਹਰੇ ਨਜ਼ਰ ਆਉਂਦੇ ਉਹ ਚ?
ਮੈਂ ਕਿਹਾ ਭਾਜੀ ਇਹ ਸਾਫ਼ ਨਜ਼ਰ ਤੁਹਾਨੂੰ ਵਿਖਾਉਣ ਦਿਆਂ ਜੀ ਮੈਂ।
ਹੂੰ
ਇਹ ਆ ਲਓ ਜੀ, ਆ ਲਓ, ਆ ਵੇਖੋ ਜੀ, ਆ ਮੋਟਰਸਾਈਕਲ ਆਪਣਾ, ਆ ਵੇਖੋ ਜੀ।
ਹੂੰ ਹੂੰ ਲਓ ਜੀ, ਆ ਇੱਕ ਤਸਵੀਰ ਦਿਖਾ ਦਿਓ ਕਿ ਚੋਰ ਦਾ ਚਿਹਰਾ ਵੀ ਪੂਰੀ ਤਰ੍ਹਾਂ ਨਜ਼ਰ ਆ ਰਿਹਾ, ਪਰ ਫਿਰ ਵੀ ਕੋਈ ਸੁਣਵਾਈ ਨਹੀਂ ਹੋਈ।
ਜਨਾਬ, ਤੁਹਾਡੇ ਤੇ ਇਹਦੇ ਚਿਹਰਾ,
ਆਪਾਂ ਹੋਰ ਬੰਦਿਆਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ।
ਇਹਨਾਂ ਦੇ ਤੇ ਚਿਹਰੇ ਨਜ਼ਰ ਆ ਰਹੇ। ਮੇਰੇ ਕੋਲ ਵੀਡੀਓ ਪਈ ਹੋਈ, ਮੇਰੇ ਮੈਡੀਕਲ ਸਟੋਰ ਤੇ ਚੋਰੀ ਹੋਈ ਆ, ਡਾਕਾ ਵੱਜਾ।
ਹੂੰ ਹਾਂ,
ਵੇਖੋ, ਇਹ ਮੈਡੀਕਲ ਸਟੋਰ ਤੇ ਮੇਰੇ ਡਾਕਾ ਵੱਜਾ, ਵੀਡੀਓ ਮੇਰੇ
ਹਾਂਜੀ ਹਾਂਜੀ।
ਆ ਆ ਵੀਡੀਓ ਜਿਹੜੀ ਹੈ ਨਾ ਦੋ ਚਾਰ ਦਿਨ ਪਹਿਲਾਂ ਦੀ ਹੈ, ਕਾਫੀ ਵਾਇਰਲ ਹੋ ਰਹੀ ਸੀ ਕਿ ਸਰਦਾਰ ਦੀ ਦੁਕਾਨ ਤੇ ਜਿਹੜੇ ਚੋਰ ਆ ਉਹ ਪਹੁੰਚਦੇ ਆ ਤੇ ਪਿਸਤੌਲ ਦਿਖਾ ਕੇ ਉਹ ਸਰਦਾਰ ਕੋਲੋਂ ਪੈਸੇ ਲੁੱਟੇ ਜਾਂਦੇ ਆ।
ਕੋਲ।
ਸੋ ਇਹ ਕਾਫੀ ਖਤਰਨਾਕ ਤਸਵੀਰਾਂ ਨੇ, ਇਹ ਸਾਰੀਆਂ ਪੱਟੀ ਸ਼ਹਿਰ, ਇਹ ਵੀ ਪੱਟੀ ਸ਼ਹਿਰ ਦੀਆਂ।
ਇਹ ਮੇਰਾ ਪਿੰਡ ਬਰਿੰਗੜੀ ਆ, ਬਰਿੰਗੜੀ ਪਿੰਡ ਦੇ ਵਿੱਚ ਮੇਰਾ ਮੈਡੀਕਲ ਸਟੋਰ, ਉੱਥੇ ਇਹ ਹੋਈ ਆ।
ਹਾਂ, ਵਾਰੀ ਵਾਰੀ ਬੋਲੋ।
ਤੁਸੀਂ ਮੈਨੂੰ ਇਹ ਦੱਸੋ ਵੀ ਕਿੱਥੇ ਆਪਾਂ ਸੇਫ ਕਿੱਥੇ ਆ?
ਹੂੰ
ਜੇ ਪੁਲਿਸ ਦੇ ਸਾਹਮਣੇ ਆਪਾਂ ਬਿਲਕੁਲ ਸੇਫ ਨਹੀਂ। ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਪਈ, ਉਦਾਂ ਹੱਥ ਝਾੜ ਕੇ ਕਹਿ ਦਿੰਦੀ ਆ ਵੀ ਕਰਦੇ ਆ ਕਾਰਵਾਈ, ਇੱਥੋਂ ਤੱਕ ਪਹੁੰਚ ਗਈ, ਪੰਜਾਹ ਪਰਸੈਂਟ ਪਹੁੰਚ ਗਈ, ਸੱਠ ਪਰਸੈਂਟ ਪਹੁੰਚ ਗਈ ਆ।
ਹੂੰ
ਕਾਰਵਾਈ ਨੂੰ ਕੀ ਕਰੀਏ, ਬੰਦੇ ਦੇ ਪੇਸ਼ ਕਰਨ ਸਾਨੂੰ।
ਪਰ ਬਣਾਉਣ ਵਾਲੇ ਤੇ ਕਹਿੰਦੇ ਸੀ ਅਸੀਂ ਤੇ ਰੰਗਲਾ ਪੰਜਾਬ ਬਣਾ ਦਿੱਤਾ ਜੀ, ਹੁਣ ਤਾਂ ਸਾਰੇ ਨਸ਼ੇ ਵੀ ਉਡਾ ਦਿੱਤੇ ਸੀ ਤੇ ਬਹੁਤ।
ਤੁਹਾਡੇ ਸਾਹਮਣੇ ਭਾਜੀ, ਤੁਹਾਡੇ ਸਾਹਮਣੇ ਰੰਗਲਾ ਪੰਜਾਬ ਆ।
ਹਾਂ,
ਆ ਵੀਡੀਓ ਤੁਸੀਂ ਵੇਖ ਸਕਦੇ ਹੋ ਜਿਹੜੀਆਂ ਮੇਰੀਆਂ ਪਿਆ ਆ।
ਇਹ ਗੰਦਲਾ ਪੰਜਾਬ ਹੈ ਜੀ, ਗੰਦਲਾ ਪੰਜਾਬ ਹੈ ਜੀ, ਰੰਗਲਾ ਪੰਜਾਬ ਕੋਈ ਨਹੀਂ, ਗੰਦਲਾ ਪੰਜਾਬ ਬਣ ਗਿਆ। ਸਾਡੇ ਖੁਦ ਨਾਲ ਇਹ ਵਾਕਾ ਹੋਇਆ ਜੀ, ਸਾਡੀ ਦੁਕਾਨ ਤੋਂ ਵੀ ਚੋਰੀ, ਚੋਰੀ ਕਾਹਦੀ, ਡਾਕਾ ਜੀ। ਸਾਡਾ ਚੌਕੀਦਾਰ ਵੀ ਉੱਥੇ ਸੁੱਤਾ ਹੈ, ਵਗਦਾ ਰੋਡ ਆ, ਪੱਕਾ ਉੱਥੇ ਨਾਕਾ ਹੁੰਦਾ ਸੀ ਪਹਿਲਾਂ ਪਿਛਲੇ ਸਨ ਪਚਾਨਵੇਂ ਬਾਨਵੇਂ ਤੋਂ, ਇਹਨਾਂ ਤੋਂ ਡੇਢ ਸਾਲ ਤੋਂ ਨਾਕਾ ਹੀ ਚੱਕਦਾ।
ਕੋਈ ਬੁਰਾ ਹਾਲ ਕੀਤਾ ਪਿਆ ਜੀ ਸ਼ਹਿਰ ਦਾ, ਬੁਰਾ ਹਾਲ।
ਹੁਣ ਪੁਲਿਸ ਵਾਲੇ ਪੁਲਿਸ ਵਾਲੇ ਹੁਣੇ ਕਹਿ ਰਹੇ ਸੀ, ਮੈਂ ਉਹਨਾਂ ਤੋਂ ਸੁਣ ਰਿਹਾ ਸੀਗਾ, ਉਹ ਕਹਿ ਰਹੇ ਜੀ ਇਹ ਚੌਂਕੀਦਾਰ ਨਹੀਂ ਰੱਖਦੇ, ਪੈਸੇ ਖਰਚਣ ਨੂੰ ਤਿਆਰ ਨਹੀਂ।
ਕੋਈ ਗੰਦਲਾ ਪੰਜਾਬ। ਮੈਂ ਖੁਦ ਚੌਂਕੀਦਾਰ ਰੱਖਿਆ ਜੀ, ਛੱਤ ਦੇ ਉੱਤੇ ਸੁੱਤਾ, ਬਟ ਉਹ ਗਲਤੀ ਇਹ ਕਰ ਗਿਆ ਵੀ ਉੱਤੋਂ ਉਤਰ ਕੇ ਥੱਲੇ ਵੇਖਣ ਆ ਗਿਆ ਦੁਕਾਨ 'ਚ ਕੀ ਖੜਕਾ ਹੁੰਦਾ। ਉਹਨਾਂ ਉਹਨੂੰ ਵੀ ਢਾਹ ਕੇ ਕੁੱਟਿਆ, ਸਮਾਨ ਲੱਦ ਕੇ ਲੈ ਗਏ। ਪੁਲਿਸ ਵਾਲੇ ਉੱਠੇ ਸਾਨੂੰ ਪੁੱਛਦੇ ਵੀ ਇੰਨਾ ਸਮਾਨ ਕਿੱਦਾਂ ਲਾ ਕੇ ਲੱਦ ਕੇ ਲੈ ਗਏ। ਉਹ ਜੇ ਮੇਰੇ ਕੋਲ ਸੀਸੀਟੀਵੀ ਵੀਡੀਓ ਨਾ ਹੁੰਦੀ ਤੇ ਇਹਨਾਂ ਮੰਨਣਾ ਹੀ ਨਹੀਂ ਵੀ ਇੰਨਾ ਸਮਾਨ ਚੋਰੀ ਹੋਇਆ। ਦੁਕਾਨ ਟੋਟਲ ਸੰਤਾਲੀ ਆਈਟਮਾਂ ਚੱਕੀਆਂ ਨਾ ਦੁਕਾਨ ਦੇ ਵਿੱਚੋਂ, ਤੇ ਕਿਸੇ ਦੇ ਕੋਈ ਅਸਰ ਨਹੀਂ। ਉਦੋਂ ਅਸੀਂ ਆ ਕੇ ਰਿਪੋਰਟ ਲਿਖਾ ਕੇ, ਜਦੋਂ ਰਿਪੋਰਟ ਲਿਖਾਉਣ ਆਏ ਇੱਥੇ ਜਿੱਥੇ ਆਪਾਂ ਬੈਠੇ ਪੰਦਰਾਂ ਪੁਲਿਸ ਵਾਲੇ ਤੇ ਧੂੰਆਂ ਸੇਕਣ ਡਏ।
ਤੁਹਾਡੀ ਦੁਕਾਨ ਕਿੰਨੀ ਦੂਰ ਆ ਕੈਬਨਿਟ ਮੰਤਰੀ ਸਾਹਿਬ ਦੀ ਕੋਠੀ ਕੋਲੋਂ?
ਉਹ ਪਤਾ ਨਹੀਂ ਜੋ ਸ਼ਹਿਰ ਦੇ ਦੂਜੇ ਪਾਸੇ, ਸਾਡਾ ਦੂਜੇ ਪਾਸੇ, ਉਹਦਾ ਕੋਈ ਮਸਲਾ ਨਹੀਂ, ਸਾਡਾ ਕੈਬਨਿਟ ਮੰਤਰੀ।
ਇੱਕ ਕਿਲੋਮੀਟਰ ਦੇ ਹੇਠ ਖੇੜੀ ਆ, ਸ਼ਹਿਰ ਦੇ ਵਿੱਚ ਤਾਂ ਹੈਗੇ ਹੋ।
ਹਾਂਜੀ ਹਾਂਜੀ ਹਾਂਜੀ, ਪਰ ਸਾਡੇ ਉੱਥੇ ਪੱਕਾ ਨਾਕਾ ਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਸਾਰੇ ਸ਼ਹਿਰ ਦੇ ਪੱਕੇ ਨਾਕੇ ਦੁਬਾਰਾ ਚਾਲੂ ਕੀਤੇ ਜਾਣ ਤਾਂ ਕਿ ਇਹਨਾਂ ਚੋਰਾਂ ਚਕਾਰਾਂ ਨੂੰ ਇਹਨਾਂ ਨੂੰ ਡਰ ਹੋਵੇ ਪੁਲਿਸ ਦਾ।
ਵਾਰੀ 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 ਵਾਰੀ।
ਰਾਤ ਨੂੰ ਜਿਹੜੀ ਅੱਧੀ ਰਾਤ ਗੱਡੀ ਫਿਰਦੀ ਆ ਬਾਰਾਂ ਇੱਕ ਵਜੇ, ਉਹ ਕੀ ਲੈਣ ਫਿਰਦੀ ਸੜਕ ਦੇ ਉੱਤੇ, ਉਹਨੂੰ ਚੈੱਕ ਕੀਤਾ ਜਾਵੇ ਮਾੜਾ ਮੋਟਾ, ਸਾਰੇ ਪਾਸੇ ਚੈਕਿੰਗ ਚਾਹੀਦੀ ਆ। ਇਹਨਾਂ ਸਾਰਾ ਕੁਝ ਬੰਦ ਹੀ ਕਰਤਾ ਤੇ ਆਪਦਾ ਹੀ ਥਾਣਾ ਸੇਵ ਕਰਕੇ ਬੈਠੇ ਆ। ਇੱਥੇ ਅਸੀਂ ਉਦੋਂ ਰਿਪੋਰਟ ਦੇਣ ਵਾਲੇ ਪੰਦਰਾਂ ਜਣੇ ਇੱਥੇ ਧੂੰਆਂ ਸੇਕਣ ਦਾ, ਗੱਡੀ ਇੱਥੇ ਲੱਗੀ ਤੇ ਕੋਈ ਬੰਦਾ ਬਾਜ਼ਾਰ ਦੇ ਵਿੱਚ ਨਹੀਂ ਹੈਗਾ, ਕੋਈ ਚੌਂਕੀਦਾਰ। ਅਸੀਂ ਤੇ ਖੁਦ ਚੌਂਕੀਦਾਰ ਰੱਖਿਆ ਹੋਇਆ ਵਾ।
ਤੇ ਉੱਠ ਕੇ ਨਾ
ਬੁਰਾ ਹਾਲ ਕੀਤਾ ਪਿਆ ਵਾ।
ਹਾਂ,
ਚਲਾਨ ਕੱਟਣ ਦੇ ਚੱਕਰ 'ਚ ਉੱਠ ਕੇ ਅੰਦਰੋਂ ਬਾਹਰ ਨਹੀਂ ਆਉਂਦੇ। ਪਰਸੋਂ ਚਲਾਨ ਕੱਟਿਆ ਮੁੰਡੇ ਦਾ, ਐਸਐਚਓ ਮੋਟਰਸਾਈਕਲ ਕੋਈ ਕਿਸੇ ਦਾ ਖਲੋਤਾ ਲਿਜਾ ਨਹੀਂ ਸਕਦਾ। ਦੋ ਮੁਲਾਜ਼ਮ ਸਾਹਮਣੇ ਮੋਟਰਸਾਈਕਲ ਆਪ ਚਲਾ ਕੇ ਥਾਣੇ ਦੇ ਅੰਦਰ ਲੈ ਗਏ। ਅੰਦਰ ਲਿਜਾ ਕੇ ਐਸਐਚਓ ਨੇ ਕੁਰਸੀ ਤੇ ਬੈਠਿਆ ਤੇ ਉਹ ਦਿਹਾੜੀਦਾਰ ਬੰਦੇ ਦਾ ਪੰਜ ਹਜ਼ਾਰ ਦਾ ਚਲਾਨ ਕੱਟ ਕੇ ਹੱਥ 'ਚ ਫੜਾਤਾ ਦੇ। ਦੱਸੋ ਕਿੱਥੋਂ ਭਰ ਲੂ? ਛੇ ਹਜ਼ਾਰ ਤਨਖਾਹ ਦੀ, ਪੰਜ ਹਜ਼ਾਰ ਦਾ ਚਲਾਨ ਕੱਟਤਾ।
ਜਿਹੜੇ ਕੰਮ ਕਰਨੇ ਉਹ ਕਰਦੇ
ਅੱਗੋਂ ਕਹਿੰਦੇ ਆ।
ਵਾਰੀ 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 ਵਾਰੀ।
ਨਹੀਂ ਆ, ਜਿਹੜੇ ਕੰਮ ਕਰਨੇ ਉਹ ਕਰਦੇ ਨਹੀਂ ਆ, ਚੋਰੀਆਂ ਯਾਰ ਇਹ ਰੋਕਦੇ ਨਹੀਂ ਆ। ਤੇ ਦੂਜੇ
ਅੱਛਾ, ਕਿਹੜੇ ਕੰਮ ਕਰਨੇ ਚਾਹੀਦੇ, ਕਿਹੜੇ ਨਹੀਂ ਕਰਦੇ ਆ, ਦੱਸੋ।
ਭਾਜੀ ਇਹ ਤੇ ਸਾਰਿਆਂ ਨੂੰ ਪਤਾ ਕਿਹੜੀ ਕੋਈ ਦੱਸਣ ਵਾਲੀ ਗੱਲ ਆ। ਚੋਰੀਆਂ ਜਾ ਰਹੀਆਂ, ਕਿੰਨਾ ਲੋਕਾਂ ਦਾ ਬੁਰਾ ਹਾਲ ਪਿਆ,
ਭਾਈ ਨਾ ਕੋਈ ਸੜਕ।
ਵਾਰੀ ਵਾਰੀ।
ਦੁਕਾਨਦਾਰ ਇੰਨਾ ਸਹਿਮ ਚ ਆ। ਵੱਖਰੀ ਗੱਲ ਕੋਈ ਬੋਲਦਾ ਨਹੀਂ ਪ੍ਰਸ਼ਾਸਨ ਦੇ ਡਰ ਤੋਂ, ਸਰਕਾਰ ਦੇ ਡਰ ਤੋਂ, ਕਿਉਂਕਿ ਪਰਚਾ ਕਰ ਦਿੰਦੇ ਆ। ਕੋਈ ਬੋਲਣਾ ਨਹੀਂ ਚਾਹੁੰਦਾ। ਸਾਡੇ ਨਾਲ ਬੀਤੀ, ਅਸੀਂ ਬੋਲਦੇ ਆ ਤੇ ਅਸੀਂ ਪਹਿਲਾਂ ਵੀ ਬੋਲਦੇ ਆ, ਇਹ ਚ ਕੋਈ ਸ਼ੱਕ ਨਹੀਂ ਵੀ ਬੀਤੀ ਤੋਂ ਬੋਲਣਾ। ਪਹਿਲਾਂ ਬੋਲਣ ਲੱਗੇ ਵੀ ਲੋਕਾਂ ਨੇ ਸਰਕਾਰ ਲਿਆਂਦੀ ਚਾਅ ਨੂੰ ਵੀ ਇਹ ਬਦਲਾਅ ਲਿਆਉਣਗੇ, ਪਰ ਇਹਨਾਂ ਐਸਾ ਬਦਲਾਅ ਲਿਆਂਦਾ ਵੀ ਲੋਕਾਂ ਨੂੰ ਇੱਥੋਂ ਭਜਾਤਾ। ਸਾਡਾ ਪਚੱਤਰ ਪਰਸੈਂਟ ਸ਼ਹਿਰ ਜਿਹੜਾ ਇਸ ਵੇਲੇ ਡਰਿਆ ਪਿਆ, ਇੱਥੇ ਕੋਈ ਪੈਸਾ ਲਾ ਕੇ ਰਾਜੀ ਨਹੀਂ, ਕੋਈ ਇੱਥੇ ਕੰਮ ਨਵਾਂ ਨਹੀਂ ਸ਼ੁਰੂ ਹੋ ਰਿਹਾ। ਜਿਹੜੀ ਪਹਿਲਾਂ ਵੀ ਕੋਈ ਮਾੜਾ ਚੰਗਾ ਕੰਮ ਉਹ ਵੀ ਇੱਥੋਂ ਬੰਦ ਹੋ ਕੇ ਵਾਪਸ ਜਾ ਰਹੇ, ਸਾਰੇ ਡਰਦੇ ਪਏ ਆ।
ਇੱਕ ਸਵਾਲ ਲੈ ਲਓ, ਵੀਡੀਓ ਚੱਲਣ ਤੋਂ ਪਹਿਲਾਂ ਆਪਾਂ ਸਵਾਲ ਕਲੀਅਰ ਕਰ ਲਈਏ, ਕਿਉਂਕਿ ਕਿਉਂਕਿ ਥੱਲੇ ਜੋ ਸਾਡੀ ਵੀਡੀਓ ਚੱਲਦੀ ਹੈ ਨਾ, ਲੋਕ ਥੱਲੇ ਕਮੈਂਟ ਕਰਦੇ ਵੀ ਇਹ ਵਿਰੋਧੀ ਧਿਰਾਂ ਵਾਲੇ ਆ, ਉਹੀ ਕਰਦੇ ਹੁੰਦੇ।
ਨਹੀਂ ਨਹੀਂ, ਸਾਰਾ ਦੁਕਾਨਦਾਰ ਹੈ ਜੀ।
ਇੱਕ ਮਿੰਟ ਬਾਈ ਜੀ, ਇੱਕ ਮਿੰਟ ਰੁਕ ਜਾਓ, ਹੌਸਲਾ ਕਰੋ, ਤੁਹਾਡੀ ਗੱਲ ਸੁਣਦੇ ਆ, ਪੂਰੀ ਗੱਲ ਸੁਣ ਕੇ ਜਾਊਂ ਮੈਂ। ਵਿਰੋਧੀ ਧਿਰਾਂ ਵਾਲੇ ਸਵਾਲ ਚੁੱਕਦੇ ਆ ਵੀ ਸਰਕਾਰ ਜਿਹੜੀ ਹੈ ਕੋਈ ਮਤਲਬ ਵੀ ਗਲਤ ਕੰਮ ਕਰ ਰਹੀ, ਸਰਕਾਰ ਫੇਲ ਹੋ ਗਈ ਹੈ, ਵਿਰੋਧੀ ਧਿਰਾਂ ਵਾਲੇ ਸਵਾਲ ਚੁੱਕਦੇ ਆ। ਕਿਤੇ ਇਸ ਤਰ੍ਹਾਂ ਤਰ੍ਹਾਂ ਦੀ ਵੀ ਤੁਹਾਡਾ ਕੋਈ ਵਿਰੋਧੀ ਧਿਰ ਨਾਲ ਤਾਂ ਨਹੀਂ ਸੰਬੰਧ ਹੈਗਾ?
ਭਾਜੀ ਇਹੋ ਜਿਹਾ ਕੋਈ ਮਸਲਾ ਨਹੀਂ, ਤੁਸੀਂ ਇਹਨੂੰ ਕੈਮਰਾ ਤੇ ਘੁਮਾਓ। ਆ ਸਾਰੇ ਵਿਰੋਧੀ ਆ ਇਹਨਾਂ ਦੇ, ਆ ਸਾਰੇ ਦੁਕਾਨਦਾਰ ਬੈਠੇ, ਮਾੜਾ ਇਹਨੂੰ ਕੈਮਰਾ ਤੇ ਘੁਮਾਓ ਪਹਿਲਾਂ ਭਾਜੀ, ਕੈਮਰਾ ਘੁਮਾਓ ਤੁਸੀਂ, ਫੇਰ ਉਦਾਂ ਰਹਿਣ ਦੇਣਾ।
ਮੈਂ ਆ ਰਿਹਾ, ਮੈਂ ਆ ਰਿਹਾ। ਹਾਂ
ਕੈਮਰਾ ਘੁਮਾਓ, ਆ ਸਾਰੇ ਵਿਰੋਧੀ ਆ। ਜੇ ਇੱਕ ਦੋ ਬੰਦੇ ਵਿਰੋਧੀ ਬੋਲਦੇ ਹੋਣਗੇ, ਵਿਰੋਧੀਆਂ ਬੋਲਣਾ ਵੀ ਆ, ਪਰ ਆ ਸਾਰੇ ਵਿਰੋਧੀ ਥੋੜੀ ਜਿਹੜਾ ਸਾਰਾ ਬਾਜ਼ਾਰ ਬੰਦ ਆ।
ਬਾਈ ਜੀ, ਜਿਹੜੇ ਸਵਾਲ ਲੋਕਾਂ ਨੇ ਕਰਨੇ ਮੈਂ ਉਹ ਪੁੱਛ ਰਿਹਾ ਜੀ। ਜੀ।
ਮੈਨੂੰ ਪਤਾ ਤੁਸੀਂ ਵੀ ਨਹੀਂ ਚਲਾਉਣਾ, ਤੁਹਾਡੇ ਵੱਸ ਨਹੀਂ ਹੈ।
ਅੱਛਾ, ਇੱਕ ਮਿੰਟ, ਇੱਕ ਮਿੰਟ, ਜੇ ਇਹ ਵੀਡੀਓ ਚੱਲ ਜੇ, ਇੱਕ ਮਿੰਟ ਭਾਈ ਸਾਹਿਬ ਜੀ, ਮੈਂ ਆਨਲਾਈਨ ਔਨ ਰਿਕਾਰਡ ਕਹਿ ਰਿਹਾ ਕੈਮਰੇ ਤੇ, ਜੇ ਇਹ ਵੀਡੀਓ ਦੇ ਵਿੱਚੋਂ ਇੱਕ ਵੀ ਸ਼ਬਦ ਨਾ ਕੱਟੀਏ ਫਿਰ ਸਾਨੂੰ ਇਨਾਮ ਦਿਓਗੇ?
ਹਾਂ, ਆ ਸਾਰੇ ਇੰਨੇ ਚੋਰ ਕਰਦੇ ਆ। ਸਾਡੀ ਸਾਰੀ ਫਿਰ ਮੰਨਾਂਗੇ ਜੀ ਤੁਹਾਨੂੰ, ਬਿਲਕੁਲ ਮੰਨਾਂਗੇ, ਜੋ ਤੁਹਾਡਾ ਖਰਚਾ ਹੈ ਅਸੀਂ ਦਵਾਂਗੇ ਜੀ ਇੱਥੋਂ।
ਕੀ ਇਨਾਮ ਦਿਓਗੇ? ਕੀ ਇਨਾਮ ਦਿਓਗੇ?
ਆ ਪਹਿਲਾਂ ਸਾਰੀ ਵੀਡੀਓ ਘੁਮਾਓ ਇੱਧਰ, ਸਾਰੀ ਵੀਡੀਓ ਘੁਮਾਓ, ਪਹਿਲਾਂ ਲੋਕ ਵੇਖੋ ਵੀ ਇਹ ਸਾਰੇ ਵਿਰੋਧੀ ਆ, ਇਹ ਤੇ ਸਾਰੇ ਆਪੋ ਆਪਣੇ ਕਾਰੋਬਾਰ ਕਰਨ ਵਾਲੇ ਜਿਹੜੇ ਵਿਚਾਰੇ।
ਅੱਛਾ,
ਇਨਾਮ ਦੀ, ਇੱਕ ਮਿੰਟ, ਤੁਸੀਂ ਜਨਾਬ ਇਨਾਮ ਦੀ ਗੱਲ ਕਰਦੇ, ਇਨਾਮ ਮੈਂ ਇਕੱਲਾ ਦਊਂਗਾ ਜੇ ਤੁਸੀਂ ਇਹ ਵੀਡੀਓ ਚਲਾਓਗੇ ਪੂਰੀ ਵੀ ਹਾਂ ਇੱਧਰ ਵੇਖੋ ਆ ਕੀ ਚੱਲਣ ਦਿਆ ਵਾ।
ਇੱਕ ਤਸਵੀਰ ਦਿਖਾ ਦਿਓ ਜੀ ਉਧਰ ਨੂੰ ਘੁਮਾ ਕੇ ਜੀ। ਹਾਂ,
ਨਾ ਤਾਂ ਭਾਜੀ ਕੋਈ ਸੜਕ ਤੇ ਸੇਫ ਜੇ ਤੇ ਨਾ ਨਾ ਕੋਈ ਘਰ ਘਰ ਸੇਫ ਜੇ।
ਇਨਾਮ ਦੀ ਤੇਰੀ ਗੱਲ ਹੀ ਨਹੀਂ ਇਹ।
ਅੱਛਾ, ਲਓ ਜੀ, ਮੈਂ ਆਪਣੇ ਜਿਹੜੇ ਸਾਡੇ ਜਿਨ੍ਹਾਂ ਨੇ ਵੀਡੀਓ ਐਡਿਟਿੰਗ ਕਰਨੀ ਹੈ ਉਹਨਾਂ ਨੂੰ ਕਹੂੰਗਾ ਵੀ ਆਹ ਪੁਆਇੰਟ ਜਿਹੜੇ ਜ਼ਰੂਰ ਕੱਟ ਕੇ ਲਾਇਓ ਤੇ ਮੇਨ ਪੁਆਇੰਟਾਂ ਦੇ ਵਿੱਚ ਚਲਾਇਓ। ਭਾਈ ਸਾਹਿਬ ਜਿਹੜੀ ਗੱਲ ਕਹਿ ਰਹੇ ਨੇ ਵੀ ਤੁਸੀਂ ਵੀਡੀਓ ਚਲਾਉਂਦੇ ਨਹੀਂ ਜੇ, ਇਹ ਲਾਮਾ ਅੱਜ ਲਾ ਦਿਓ ਤੇ ਜ਼ਰੂਰ ਚੇਤੇ ਨਾਲ ਵੀਡੀਓ ਚਲਾ ਦਿਓ। ਹੈ ਬਾਜੀ, ਗੱਲ ਪੂਰੀ ਕਰੋ।
ਮੈਂ ਇਹੀ ਗੱਲ ਕਰਦਾ, ਵੀਡੀਓ ਤੁਸੀਂ ਲਾਓਗੇ ਸਾਨੂੰ ਉਹਦੇ ਵਿੱਚ ਖੁਸ਼ੀ ਹੋਊਗੀ ਵੀ ਤੁਸੀਂ ਵੀਡੀਓ ਘੱਟੋ ਘੱਟ ਤੁਸੀਂ ਤੇ ਆਪਣਾ ਫਰਜ਼ ਨਿਭਾਇਆ। ਪੁਲਿਸ ਨਹੀਂ ਨਿਭਾ ਰਹੀ ਉਹ ਵੱਖਰੀ ਗੱਲ ਆ, ਘੱਟੋ ਘੱਟ ਤੁਸੀਂ ਤੇ ਆਪਣਾ ਫਰਜ਼ ਨਿਭਾਓਗੇ।
ਆਵਾਜ਼ ਤਾਂ ਆਵਾਜ਼ ਆਵਾਜ਼ ਤੇ ਵੀਡੀਓ ਨੇ ਸੁਣੀ ਆ ਜੀ, ਆਵਾਜ਼ ਤੇ ਵੀਡੀਓ ਨੇ ਸੁਣੀ ਆ।
ਬਾਈ ਜੀ, ਅਸੀਂ ਉਹ ਨਹੀਂ ਕਿ ਸ਼ਾਇਦ ਤੁਸੀਂ ਇੱਕ ਪਿੱਛੇ ਜੇ ਵੀਡੀਓ ਦੇਖੀ ਹੋਏਗੀ ਕਿ ਕੈਬਨਿਟ ਮੰਤਰੀ ਸਾਹਿਬ ਨੂੰ ਮੈਂ ਸਵਾਲ ਕੀਤਾ ਸੀਗਾ ਵੀ ਨਸ਼ੇ ਦਾ ਮੁੱਦਾ ਅੱਜ ਵੀ ਉੱਥੇ ਹੈ, ਤੇ ਉਹਨਾਂ ਦਾ ਜਵਾਬ ਅੱਗੋਂ ਮੈਨੂੰ ਪਤਾ ਕੀ ਮਿਲਿਆ? ਉਹ ਕਹਿੰਦੇ ਜੀ ਜਵਾਬ ਇਹ ਆ ਵੀ ਤੁਸੀਂ ਅਮਰੀਕਾ ਤੋਂ ਜਾ ਕੇ, ਕੈਨੇਡਾ ਤੋਂ ਜਾ ਕੇ ਪੁੱਛੋ, ਉੱਥੇ ਨਸ਼ਾ ਨਹੀਂ ਹੈਗਾ। ਇਹ ਵੀਡੀਓ ਮੈਂ ਚਲਾਈ ਸੀ।
ਕੈਨੇਡਾ ਅਮਰੀਕਾ ਦੇ ਵਿੱਚ ਤੇ ਉਹ ਐਮਐਲਏ ਐਮਪੀ ਨਹੀਂ ਬਣੇ, ਬਣੇ ਤੇ ਉਹ ਪੰਜਾਬ ਦੇ ਵਿੱਚ ਆ, ਤੇ ਜੇ ਪੰਜਾਬ ਚੋਂ ਨਹੀਂ ਖਤਮ ਕਰ ਸਕਦੇ ਉਹ ਕੈਨੇਡਾ ਅਮਰੀਕਾ 'ਚ ਜਾ ਕੇ ਬੰਨ ਫਿਰ।
ਹਾਂ ਹਾਂ ਹਾਂ, ਮੈਂ ਤੁਹਾਨੂੰ ਇਸ ਕਰਕੇ ਤਾਂ ਗੱਲ ਦੱਸੀ ਆ ਵੀ ਅਸੀਂ ਕਦੀ ਵੀ ਉਹ ਕਿੰਤੂ ਪਰੰਤੂ ਅਸੀਂ ਸਰਕਾਰ ਨੂੰ ਸਵਾਲ ਕੀਤੇ ਤਾਂ ਹਮੇਸ਼ਾ ਕਰਦੇ ਰਵਾਂਗੇ। ਸੋ ਕਾਫੀ ਦੋਸਤਾਂ ਦੇ ਨਾਲ ਗੱਲਬਾਤ ਹੋਈ ਜਿਹੜੀ ਆਪਣੀ ਗੱਲਬਾਤ ਪੂਰੀ ਰੱਖ ਰਹੇ ਨੇ, ਔਰ ਨਾਲ ਦੀ ਨਾਲ ਮੈਂ ਪ੍ਰਸ਼ਾਸਨ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਤੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਮਸਲਾ ਪੂਰਾ ਹੈ ਕੀ ਹੈ। ਸੋ ਦੁਕਾਨਦਾਰ ਕਾਫੀ ਪਰੇਸ਼ਾਨ ਨੇ, ਭਾਈ ਸਾਹਿਬ ਸਾਡੇ ਨਾਲ ਜੁੜ ਰਹੇ ਨੇ, ਕਰਦੇ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਦੁਕਾਨਦਾਰ ਨੂੰ ਨਾ ਆਪਣੀ ਦੁਕਾਨ ਨਾਲ ਬੜਾ ਪਿਆਰ ਹੁੰਦਾ, ਕੋਈ ਦੁਕਾਨਦਾਰ ਬੰਦ ਕਰਕੇ ਖੁਸ਼ ਨਹੀਂਗਾ, ਭਾਵੇਂ ਕਿਸਾਨੀ ਅੰਦੋਲਨ ਕਰਕੇ ਬੰਦ ਕਰਨੀਆਂ ਪੈਂਦੀਆਂ ਪਰ ਕਰਦਾ ਨਹੀਂ। ਅੱਜ ਤੁਹਾਨੂੰ ਕਿਵੇਂ ਲੱਗਦਾ ਸਾਰੇ ਦੁਕਾਨਦਾਰ ਵੀ ਰੋਡ ਤੇ ਆ ਗਏ?
ਸਭ ਤੋਂ ਪਹਿਲਾਂ Punjabi Lok Channel ਦਾ ਮੈਂ ਧੰਨਵਾਦੀ ਹਾਂ, ਜੋ ਲੋਕਾਂ ਦਾ ਦਰਦ ਸਾਰੇ ਸਮਾਜ ਦੇ ਗਾੜੀ ਪਹੁੰਚਾਉਣ ਲਈ ਇੱਥੇ ਪਹੁੰਚਿਆ।
ਜੀ ਹੂੰ ਜੀ।
ਮੈਂ ਕਵਲਪ੍ਰੀਤ ਸਿੰਘ ਗਿੱਲ, ਸ਼੍ਰੋਮਣੀ ਅਕਾਲੀ ਦਲ ਹਲਕਾ ਪੱਟੀ।
ਹੂੰ ਹੂੰ ਹੂੰ
ਇਹ ਜੋ ਅੱਜ ਧਰਨਾ ਦਿੱਤਾ ਗਿਆ ਵਾ, ਇਹ ਪੰਜਾਬ ਸਰਕਾਰ ਦੇ ਖਿਲਾਫ ਜਿਹੜੀਆਂ ਉਹਦੀਆਂ ਨਲਾਇਕੀਆਂ ਵਾ, ਉਹਦੇ ਖਿਲਾਫ ਇਹ ਅੱਜ ਸ਼ਹਿਰ ਸਾਰਾ ਇਕੱਠਾ ਹੋਇਆ।
ਹੂੰ ਹੂੰ ਹੂੰ
ਇਹ ਇਕੱਠਾ ਹੋਣ ਦਾ ਕਾਰਨ ਇਹ ਹੋਇਆ, ਪਹਿਲਾਂ ਤਾਂ ਚੋਰੀਆਂ ਜਿਹੜੀਆਂ ਹੁੰਦੀਆਂ ਸੀ, ਕਿਸੇ ਦਾ ਪਰਸ ਖੋਹ ਲਿਆ, ਤੁਰੇ ਜਾਂਦੇ ਦਾ ਝਪਟ ਮਾਰ ਕੇ ਮੋਬਾਈਲ ਖੋਹ ਲਿਆ, ਉਹ ਤੇ ਐ ਸੋਚਦੇ ਵੀ ਚਲੋ ਤੁਰੇ ਜਾਂਦੇ ਬਾਜ਼ਾਰ 'ਚ ਕੋਈ ਖੋਹ ਕੇ ਚੀਜ਼ ਲੈ ਗਿਆ।
ਹੂੰ ਜੀ ਜੀ ਜੀ।
ਅੱਜ ਵੇਖੋ ਕੋਈ ਬੰਦਾ ਵੀ ਸੇਫ ਨਹੀਂਗਾ।
ਹੂੰ
ਦੁਕਾਨਦਾਰ ਆਪਦੇ ਜਿੰਦਰੇ ਮਾਰ ਕੇ ਪੂਰੀ ਪੂਰਾ ਆਪਦਾ ਜਿੰਨਾ ਵੀ ਉਹਨਾਂ ਦਾ ਜ਼ੋਰ ਹੁੰਦਾ ਵੀ ਆਪਾਂ ਬੰਦ ਕਰਕੇ ਕਿਸ ਤਰੀਕੇ ਨਾਲ ਜਿਹੜਾ ਸਾਡੇ ਕੋਈ ਲੁੱਟ ਖਸੁੱਟ, ਉੱਥੇ ਸ਼ਰੇਆਮ ਆ ਕੇ ਸੱਬਲਾਂ ਦੇ ਨਾਲ ਤੋੜ ਤੋੜ ਕੇ ਲੋਕ ਜੈਕ ਨਾਲ ਸ਼ਟਰ ਚੁੱਕ ਕੇ ਗੱਡੀਆਂ ਲਾ ਲੱਦ ਕੇ ਸਮਾਨ ਦੀਆਂ ਜਾਣ ਦੀਆਂ।
ਹੂੰ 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 ਹੂੰ।
ਦੂਜੀ ਗੱਲ, ਆਪਾਂ ਘਰ 'ਚ ਆਪਾਂ ਨੂੰ ਆਪ ਨੂੰ ਸਭ ਤੋਂ ਜ਼ਿਆਦਾ ਸੇਫ ਸਮਝਦੇ ਵੀ ਆਪਾਂ ਘਰ ਸੇਫ ਆ, ਵੀ ਆਪਾਂ ਘਰ ਆ ਯਾਰ, ਘਰੇ ਨਹੀਂ ਕੋਈ।
ਬਿਲਕੁਲ,
ਘਰੇ ਤੇ ਇੱਕ ਵੱਖਰੀ ਧਾਰਾ ਦੀ ਚਾਰ ਸੌ ਬਵੰਜਾ ਪਹਿਲਾਂ ਲੱਗਦੀ ਵੀ ਜੇ ਕੋਈ ਘਰੇ ਆ ਕੇ ਕਿਸੇ ਦੇ ਹਮਲਾ ਕਰਦਾ। ਅੱਜ ਘਰਾਂ ਦੇ ਵਿੱਚ ਅੱਗੇ ਹੁੰਦਾ ਕਿ ਲੋਕ ਲੱਗੇ ਤੇ ਕੋਈ ਬੰਦਾ ਆ ਜੇ ਤੇ ਸੌ ਵਾਰੀ ਆ ਜੇ ਵੀ ਘਰ ਨਹੀਂ ਕੋਈ ਬੰਦਾ। ਘਰ ਦੇ ਵਿੱਚ ਮੈਂਬਰ ਮੌਜੂਦ ਹੈ, ਚਾਰ ਪੰਜ ਮੈਂਬਰ ਮੌਜੂਦ ਹੁੰਦਿਆਂ, ਘਰਾਂ ਦੇ ਵਿੱਚ ਘਰ ਹੋਣ ਦੇ ਬਾਵਜੂਦ ਵੀ ਇਹੋ ਜਿਹੀ ਗੁੰਡਾਗਰਦੀ ਕਦੀ ਵੇਖੀ ਨਹੀਂ ਸੀ ਅੱਜ ਤੱਕ, ਜਿਹੜੀ ਅੱਜ ਆਪਣੇ ਇਲਾਕੇ ਪੱਟੀ ਹਲਕੇ 'ਚ ਖਾਸ ਕਰਕੇ ਹੋ ਰਹੀ ਆ। ਜਿਹੜੇ ਘਰਾਂ 'ਚ ਆ ਕੇ ਘਰ ਦੇ ਸੁੱਤੇ ਪਏ ਲੋਕਾਂ ਦੇ ਲੋਕ ਤੋੜ ਕੇ ਤੇ ਚੀਜ਼ਾਂ, ਪਤਾ ਨਹੀਂ ਉਹ ਕਿਹੜੀ ਮਨਸਾ ਨਾਲ ਆਉਂਦਾ ਆ, ਕੀ ਕਰਨ ਆਉਂਦੇ ਆ। ਇਸ ਕਰਕੇ ਪੰਜਾਬ ਸਰਕਾਰ ਦੇ ਕੰਨ ਖੋਲ੍ਹਣ ਲਈ ਅੱਜ ਇਹ ਧਰਨਾ ਦਿੱਤਾ ਗਿਆ ਵਾ। ਸਾਡੇ ਪੱਟੀ ਹਲਕੇ ਦੇ ਜਿਹੜੇ ਮਿਨਿਸਟਰ ਸਾਹਿਬ ਆ ਲਾਲਜੀਤ ਭੁੱਲਰ ਜੀ, ਉਹ ਵੇਖੋ ਦਿੱਲੀ ਜਾ ਕੇ ਚੋਣਾਂ ਕਰਾਉਣ ਲਈ ਗਏ ਆ। ਉਹਨਾਂ ਨੂੰ ਆਪਦੇ ਹਲਕੇ ਦੇ ਬਾਰੇ ਕੋਈ ਵੀ ਦਰਦ ਨਹੀਂ। ਅੱਗੇ ਨਹੀਂ ਤਾਂ ਉਹ ਰੋਜ਼ ਹੀ ਜਦੋਂ ਇਲੈਕਸ਼ਨ ਤੋਂ ਪਹਿਲਾਂ ਦੋ ਸਾਲ ਉਹਨਾਂ ਨੇ ਲਾਈਵ ਹੋ ਕੇ ਇੰਨੇ ਆਹ ਕੀਤਾ, ਮੈਂ ਤੁਹਾਡੇ ਨਾਲ ਖੜਾ ਜੇ, ਇਹਦੇ ਨਾਲ ਖੜਾ ਜੇ। ਉਹ ਬੰਦਾ ਅੱਜ ਇੱਕ ਵਾਰੀ ਵੀ ਨਹੀਂ ਬੋਲਿਆ ਵੀ ਮੇਰੇ ਹਲਕੇ ਦੇ ਵਿੱਚ ਜਿਹੜੀਆਂ ਲੁੱਟਾਂ ਖਸੁੱਟਾਂ ਹੋ ਰਹੀਆਂ ਵਾ।
ਅਕਸਰ ਨਾ ਇਹਨਾਂ ਵੱਲੋਂ ਇਹ ਜਵਾਬ ਦਿੱਤਾ ਜਾਂਦਾ ਹੁੰਦਾ ਸੀਗਾ ਕਿ ਅਸੀਂ ਬਈ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੀਆਂ ਸੱਥਾਂ ਵਿੱਚ ਜਾ ਕੇ ਕੰਮ ਕਰਾਂਗੇ। ਕੀ ਉਸ ਤਰ੍ਹਾਂ ਦਾ ਕੁਝ ਨਜ਼ਰ ਨਹੀਂ ਆ ਰਿਹਾ?
ਸੱਥਾਂ ਵਿੱਚ ਤੇ ਕੰਮ ਤੁਸੀਂ ਆਪ ਵੀ ਵੇਖ ਲਓ ਕਿੰਨਾ ਵਧੀਆ ਕੀਤਾ ਵੀ ਜਿਹੜਾ ਆ ਸੱਥਾਂ ਦੇ ਲੋਕ ਹੀ ਖੜੇ ਨਾ ਥਾਣੇ ਦੇ ਥੱਲੇ ਅੱਜ ਧਰਨਾ ਦੇਂਦਾ ਆ। ਵੇਖੋ, ਸਭ ਤੋਂ ਵੱਡਾ ਇਹਨਾਂ ਕਿਹਾ ਸੀ ਵੀ ਅਸੀਂ ਰੋਜ਼ਗਾਰ ਦੇਵਾਂਗੇ, ਨਸ਼ਾ ਬੰਦ ਕਰਾਂਗੇ, ਪਲੱਸ ਅਸੀਂ ਹਰ ਇੱਕ ਬੰਦੇ ਨੂੰ ਉਹ ਸਹੂਲਤ ਦਾ ਸੁੱਖ ਸਹੂਲਤ ਦੇਵਾਂਗੇ, ਡਾਕਟਰੀ ਸਹੂਲਤ, ਜੋ ਵੀ ਐਜੂਕੇਸ਼ਨ ਦੀ, ਜੋ ਵੀ ਪੜ੍ਹਾਈ ਬਾਰੇ ਕਿਸੇ ਨੂੰ ਵੀ ਅਸੀਂ ਉਹ ਸਹੂਲਤ ਦੇਵਾਂਗੇ। ਅੱਜ ਉਸ ਤੋਂ ਇੱਕ ਕੋਵਾਂ ਦੂਰ ਆ। ਤਿੰਨ ਸਾਲਾਂ ਦੇ ਵਿੱਚ ਉਸ ਕੰਮ ਤੇ ਇਹਨਾਂ ਇੱਕ ਕੰਮ ਨਹੀਂ ਕੀਤਾ। ਸਿਰਫ ਤੇ ਸਿਰਫ ਪੰਜਾਬ ਸਰਕਾਰ ਨੇ ਚੈਨਲਾਂ ਤੇ ਮਸ਼ਹੂਰੀਆਂ ਦੇਣ ਤੋਂ ਬਾਅਦ ਜ਼ਮੀਨ ਤੇ ਕੁਝ ਨਹੀਂ ਕੀਤਾ ਗਿਆ। ਜ਼ਮੀਨ ਤੇ ਜੇ ਕੁਝ ਕੀਤਾ ਹੁੰਦਾ ਤੇ ਅੱਜ ਆਹ ਕੰਮ ਨਾ ਹੁੰਦਾ।
ਲੋਕਾਂ ਨੇ ਇਹ ਗੱਲ ਕਹਿਣੀ ਵੀ ਇਹ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ, ਇਹਨਾਂ ਤੇ ਕਹਿਣਾ ਹੀ ਕਹਿਣਾ ਵਾ, ਦੂਜੇ ਕਿਉਂ ਨਹੀਂ ਬੋਲਦੇ?
ਵੇਖੋ ਜੀ, ਇੱਥੇ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸੀ ਜਾਂ ਆਮ ਆਦਮੀ ਪਾਰਟੀ, ਧਰਨੇ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਬੈਠੇ, ਉਹ ਬੰਦੇ ਬੈਠੇ ਜਿਹੜੇ ਰਾਤ ਨੂੰ ਇੱਥੇ ਸਟਿੱਕਰ ਲਾਉਂਦੇ ਰਹੇ, ਇਸ ਆਮ ਆਦਮੀ ਪਾਰਟੀ ਦੀ ਮਸ਼ਹੂਰੀ ਕਰਦੇ ਰਹੇ। ਉਹਨਾਂ ਦੇ ਉੱਤੇ ਵੀ ਹਮਲੇ ਹੋਏ ਆ, ਪਰ ਕਿਸੇ ਨੇ ਕੋਈ ਪਰਚਾ ਦਰਜ ਨਹੀਂ ਕੀਤਾ। ਇੱਥੇ ਇੱਕ ਸਾਡੇ ਛੋਟੀ ਦੁਕਾਨ ਆ, ਪ੍ਰੈਸ ਕਰਦੇ ਆ ਪੈਂਟਿੰਗ ਦੂਜੇ ਆਪਣੀਆਂ, ਸੌਰੀ, ਫੋਟੋ ਸਟੇਟ ਦੀ ਆ, ਨਾਲ ਥੋੜਾ ਮਿੱਟੀ ਦਾ ਤੇਲ ਤੂਲ ਵਗੈਰਾ ਵੇਰ ਉਹ ਉਹ ਚੀਜ਼ਾਂ ਰੱਖੀਆਂ। ਠੀਕ ਹੈ ਜੀ। ਉਹ ਬੰਦਾ ਪੰਜਾਬ ਸਰਕਾਰ ਦੇ ਬਣਾਉਣ ਦੇ ਵਿੱਚ ਉਹਦਾ ਬਹੁਤ ਵੱਡਾ ਯੋਗਦਾਨ ਸੀ। ਉਹਨੇ ਇੰਨਾ ਕੁ ਸੋਸ਼ਲ ਮੀਡੀਆ ਤੇ ਇੰਨਾ ਕੁ ਉਹਨੇ ਵਰਕ ਜ਼ਮੀਨ ਤੇ ਕੀਤਾ, ਉਹਦੇ ਉੱਤੇ ਵੀ ਬਹੁਤ ਵੱਡਾ ਹਮਲਾ ਹੋਇਆ, ਗੋਲੀ ਵੱਜੀ ਉਹਦੇ ਸਿਰ 'ਚ, ਉਹ ਰੱਬ ਵੱਲੋਂ ਬਚ ਗਿਆ, ਪਰ ਉਹਦੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਅੱਜ ਉਹ ਵੀ ਧਰਨੇ 'ਚ ਬੈਠਾ ਜੀ।
ਇਹ ਗੱਲ ਕੋਈ ਨਹੀਂ ਕਿ ਮਤ ਸੋਚੋ ਵੀ ਅਕਾਲੀ ਬਦਨਾਮ ਕਰਨ ਦੇ ਜਾਂ ਕਾਂਗਰਸੀ ਬਦਨਾਮ ਕਰਦੇ ਜਾਂ ਕੁਛ। ਵੇਖੋ, ਜਿਹੜਾ ਕੋਈ ਚੰਗਾ ਕੰਮ ਕਰੂਗਾ ਨਾ, ਉਹਨੂੰ ਲੋਕ ਚੰਗਾ ਕਹਿਣਗੇ, ਉਹਨੂੰ ਦੁਬਾਰਾ ਵੀ ਚੁਣਨਗੇ, ਦੁਬਾਰਾ ਵੀ ਵੋਟ ਪਾਊਗੀ। ਤੇ ਜੇ ਕੋਈ ਆਪਾਂ ਇੱਕ ਵਾਰੀ ਤਾਂ ਹਰ ਇੱਕ ਭੁਲੇਖੇ ਨਾਲ ਕੰਮ ਕਰ ਜਾਂਦਾ ਉਹਦੇ ਨਾ, ਇੱਕ ਵਾਰੀ ਤਾਂ ਸਾਰੇ।
ਹੁਣ ਤੱਕ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ? ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਤਿੰਨ ਸਾਲ ਦੇ ਵਿੱਚ ਕਿੰਨੇ ਨੰਬਰ ਦੋਗੇ ਦਸਾਂ ਚੋਂ?
ਦਸਾਂ ਚੋਂ ਜ਼ੀਰੋ ਤੋਂ ਵੀ ਮਾਈਨਸ ਕਰ ਸਕਦੇ ਹਾਂ ਆਪਾਂ ਵੀ ਉਹਦੇ ਤੋਂ ਵੀ ਘਟਿਆ ਵਾ ਕੰਮ। ਕੋਈ ਕੋਈ ਇੱਕ ਕੰਮ ਵੀ ਦੱਸ ਦਿਓ। ਇੱਕ ਸਿਰਫ ਇਹ ਕੰਮ ਜ਼ਰੂਰ ਕੀਤਾ ਜੇ ਕਿ ਸਰੋਪੇ ਪਵਾ ਕੇ ਤੇ ਲੋਕਾਂ ਦੇ ਕਾਗਜ਼ਾਂ ਦੀਆਂ ਫਾਈਲਾਂ ਖੋਹ ਕੇ ਸਰਪੰਚ ਜ਼ਰੂਰ ਬਣਾਏ ਜੇ, ਠੀਕ ਹੈ ਜੀ। ਤੇ ਕੰਮ ਕੁੰਮ ਵਾਲਾ ਤਾਂ ਤੁਸੀਂ ਵੇਖ ਹੀ ਲਿਓ ਵੀ ਇੱਕ ਪਰਸੈਂਟ ਕੀ ਜ਼ੀਰੋ ਪਰਸੈਂਟ ਵੀ ਨਹੀਂ ਆਪਾਂ ਦੇ ਸਕਦੇ।
ਪਰ ਉਹ ਤਾਂ ਕਹਿੰਦੇ ਅਸੀਂ ਇਮਾਨਦਾਰੀ ਨਾਲ ਇਲੈਕਸ਼ਨ ਕਰਾਇਆ, ਅਸੀਂ ਨੌਕਰੀਆਂ ਦਿੱਤੀਆਂ, ਅਸੀਂ ਹਸਪਤਾਲ ਠੀਕ ਕਰ ਦਿੱਤੇ, ਅਸੀਂ ਸਕੂਲ ਠੀਕ ਕਰ ਦਿੱਤੇ, ਅਸੀਂ ਇਲਾਜ ਦੇ ਕਾਰਡ ਬਣਾ ਦਿੱਤੇ, ਲੋਕਾਂ ਨੂੰ ਰਾਸ਼ਨ ਘਰ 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 ਦੇ ਰਹੇ ਹਾਂ। ਇਹ ਸਾਰੀਆਂ ਗੱਲਾਂ ਉਹ ਤਾਂ ਕਹਿ ਰਹੇ ਨੇ।
ਵੇਖੋ ਜੀ, ਜਿਹੜੇ ਰਾਸ਼ਨ ਕਾਰਡ ਸੀ ਨਾ, ਉਹ ਤੁਹਾਨੂੰ ਵੀ ਪਤਾ ਕਿਹੜੀ ਸਰਕਾਰ 'ਚ ਬਣੇ ਸੀ।
ਹੂੰ ਹੂੰ
ਉਦੋਂ ਬਾਅਦ ਜਿਹੜੀ ਦੂਜੀ ਸਰਕਾਰ ਬਣੀ, ਜਿਹੜੀ ਕਾਂਗਰਸ ਦੀ, ਉਹਦੇ ਵਿੱਚ ਕੱਟੇ ਗਏ, ਕਾਰਡ ਲੱਗੀ, ਲੋਕਾਂ ਨੂੰ ਬਹੁਤ ਖਪਾਇਆ ਗਿਆ।
ਹੂੰ। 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 ਹੂੰ।
ਖਪਤਕਾਰਾਂ ਨੂੰ, ਜਿਹੜੇ ਡੀਪੂਆਂ ਦੇ ਖਪਤਕਾਰੀ, ਉਹ ਡੀਪੂਆਂ ਵੱਲੋਂ ਖਪਾਏ ਗਏ, ਘੱਟ ਘੱਟ ਕੇ ਕਣਕ ਘੱਟ ਦੇਣੀ ਸ਼ੁਰੂ ਕਰਤੀ।
ਹੂੰ। ਹੂੰ।
ਉਸ ਤੋਂ ਬਾਅਦ ਇਹ ਸਰਕਾਰ ਬਣੀ, ਇਹਨਾਂ ਦੀ ਉਹ ਡੀਪੂ ਵਾਲੀ ਪਰਚੀ ਕਟਾਉਣ ਲਈ ਲੋਕਾਂ ਨੂੰ ਸਿਫਾਰਿਸ਼ ਕਰਾ ਕੇ ਪਰਚੀ ਕਟਾਈ ਜਾਂਦੀ ਸੀ।
ਹੂੰ। ਹੂੰ। ਹੂੰ।
ਇਹ ਕੋਈ ਮਤ ਸੋਚੇ ਵੀ ਇਹਨਾਂ ਕੋਈ ਕੰਮ ਕੀਤਾ ਵਾ, ਕੰਮ ਨੂੰ ਉਹ ਜਿਹੜੇ ਕਾਰਡ ਬਣੇ ਉਹਨਾਂ ਚੋਂ ਕੱਟੇ ਵੀ ਆ ਤੇ ਕਈਆਂ ਨੂੰ ਉਤਰਾ ਹੀ ਕਣਕ ਦੇਣੋਂ ਹਟ ਗਏ ਵੀ ਤੁਹਾਡਾ ਕਾਰਡ ਹੀ ਨਹੀਂ ਹੈਗਾ, ਠੀਕ ਹੈ ਜੀ। ਤੀਜੀ ਗੱਲ, ਜਿਹੜੇ ਤੁਸੀਂ ਗੱਲ ਕਰਦੇ ਹੋ ਵੀ ਇਹਨਾਂ ਬੜੀ ਹਿੱਕ ਠੋਕ ਕੇ ਕਹਿੰਦੇ ਵੀ ਆਹ ਅਸੀਂ ਕੰਮ ਕੀਤਾ, ਅਸੀਂ ਆਹ ਕਰਤਾ।
ਹੂੰ। ਕਿੰਨੀਆਂ ਵੀਡੀਓ ਵਾਇਰਲ ਹੁੰਦੀਆਂ, ਉਹ ਲੋਕ ਆਪ ਬੋਲ ਰਹੇ ਨੇ ਜੀ ਸਾਨੂੰ ਨੌਕਰੀ ਮਿਲ ਗਈ, ਸਾਨੂੰ ਭਗਵੰਤ ਮਾਨ ਨੇ। ਇੱਕ ਬੰਦਾ ਕਹਿ ਰਿਹਾ ਮੈਨੂੰ ਤਿੰਨ ਨੌਕਰੀਆਂ ਮਿਲ ਗਈਆਂ ਜੀ, ਮੈਂ ਵਾਰੀ-ਵਾਰੀ ਤਿੰਨੇ ਛ- ਦੋ ਛੱਡਤੀਆਂ, ਹੁਣ ਤੀਜੀ ਤੇ ਕਰ ਰਿਹਾ।
ਵੇਖੋ ਜੀ, ਨੌਕਰੀਆਂ ਵਾਲੇ ਜਿਨ੍ਹਾਂ ਨੂੰ ਤੁਸੀਂ ਆਂਦੇ ਕਿ ਪੱਕੇ ਕਰਤੇ ਆ ਅਧਿਆਪਕ, ਤੇ ਉਹ ਦਿਮਾ- ਅਧਿਆਪਕਾਂ ਦਾ ਜਿਹੜਾ ਉਹ ਕੋਈ ਦਿਮਾਗ 'ਚ ਫਰਕ ਪੈ ਗਿਆ ਕਿ ਜਾਂ ਉਹਨਾਂ ਨੂੰ ਕੋਈ ਸ- ਅਹ ਸਮਝ ਨਹੀਂ ਗਈ ਵੀ ਅਸੀਂ ਪੱਕੇ ਹੋ ਗਏ ਆ, ਤੇ ਉਹ ਫਿਰ ਕਿਉਂ ਧਰਨੇ ਤੇ ਬੈਠੇ ਆ?
ਹੂੰ।
ਜਾਂ ਲਾਅ ਆਰਡਰ ਸੰਬੰਧੀ ਅ, ਧਰਨਾ ਦਿੱਤਾ। ਅਸੀਂ ਸਾਡੀ ਪੁਲਿਸ ਪੂਰਾ ਆਪਣਾ ਕੰਮ ਕਰ ਰਹੀ ਹੈ ਜੀ। ਔਰ ਜਿਹੜੀਆਂ ਪਿੱਛੇ ਰਿਲਾਇੰਸ ਚੋਰੀ ਹੋਈ ਸੀ ਜਾਂ ਇੱਕ ਮਨਿਆਰੀ ਦੀ ਦੁਕਾਨ ਤੇ ਚੋਰੀ ਹੋਈ ਸੀ, ਉਹ ਅਸੀਂ ਲਗਭਗ ਟਰੇਸ ਕਰ ਲਈਆਂ ਨੇ ਜੀ। ਔਰ ਗਾਂਹ ਵੀ ਅਸੀਂ ਤੁਹਾਡੇ ਮਾਧਿਅਮ ਨੂੰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਿਆ ਜਾਏਗਾ ਔਰ ਕਾਨੂੰਨ ਅਨੁਸਾਰ ਅ, ਕਾਰਵਾਈ ਕੀਤੀ ਜਾਵੇਗੀ।